ਸਾਡੇ ਬਾਪੂ ਨੇ ਬਹੁਤ ਚਿਰ ਪਹਿਲਾਂ ਕਿਹਾ ਸੀ ਵੀ ਜਿਹੜੀ ਸਿੱਖਿਆ ਨਾ, ਉਹ ਸ਼ੇਅਰ ਕਰੇ ਤੋਂ ਹੀ ਵਧੀਆ ਰਹਿੰਦੀ ਹੈ, ਹਾਈਡ ਨਾ ਕਰੋ ਕਿਸੇ ਤੋਂ।
ਹਾਂਜੀ, ਪਬਲਿਕਲੀ ਹੋਣੀ ਚਾਹੀਦੀ। ਹਾਂ ਹਾਂ ਜਾਨੂੰ।
ਕੁਦਰਤ ਬਹੁਤ ਵੱਡੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ
ਕੁਦਰਤ ਨੂੰ ਨਾ ਜਿਹੜਾ ਮਨੁੱਖ ਆ ਉਹ ਹਮੇਸ਼ਾ ਅੰਡਰ ਐਸਟੀਮੇਟ ਕਰਦਾ।
ਹਾਂਜੀ
ਜੇ ਟਰਾਈ ਕਰਨ ਨਾਲ ਤੁਸੀਂ ਫੇਲ ਹੋ ਗਏ, ਉਹ ਫੇਲੀਅਰ ਨਹੀਂ ਹੈ, ਉਹ ਤੁਹਾਡੀ ਜਿਹੜੀ ਸਕਸੈਸ ਦੀ ਚਾਬੀ ਆ ਅਸਲ।
ਹਾਂਜੀ ਹਾਂਜੀ ਹਾਂਜੀ।
ਵਧੀਆ ਗ੍ਰੇਪਸ ਤੋਂ ਮਾੜੀ ਵਾਈਨ ਤਾਂ ਬਣਾ ਸਕਦੇ, ਮਾੜੇ ਗ੍ਰੇਪਸ ਤੋਂ ਵਧੀਆ ਨਹੀਂ ਬਣਦੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਲੋਨਾ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਨੇ ਬਾਈ ਕਰਨੈਲ ਸਿੰਘ ਸਿੱਧੂ। ਜੋ ਇਹਨਾਂ ਦੀ ਸਕਸੈਸ ਸਟੋਰੀ ਹੈ ਉਹਦੇ ਬਾਰੇ ਬਹੁਤੇ ਦਰਸ਼ਕ ਜਾਣਦੇ ਵੀ ਹੋਣੇ, ਪਰ ਅਸੀਂ ਇਹਨਾਂ ਨਾਲ ਅੱਜ ਗੱਲਾਂ ਬਾਤਾਂ ਕਰਨ ਆਏ ਹਾਂ ਕਿਉਂਕਿ ਸਾਨੂੰ ਇਹ ਲੱਗਿਆ ਕਿ ਅਸੀਂ ਕਲੋਨਾ ਆਈਏ ਤੇ ਇਹਨਾਂ ਨੂੰ ਨਾ ਮਿਲੀਏ, ਸਾਨੂੰ ਇੱਕ ਆਕਵਰਡ ਜਿਹੀ ਸਿਚੁਏਸ਼ਨ ਲੱਗਦੀ ਸੀ। ਬਾਈ ਜੀ ਨੂੰ ਰਾਬਤਾ ਕਾਇਮ ਕੀਤਾ, ਕਹਿੰਦੇ ਵੀ ਆ ਜਾਓ। ਸੋ ਬਾਈ ਜੀ, ਤੁਸੀਂ ਇਹ ਦੱਸਿਓ, ਗੱਲਾਂ ਬਾਤਾਂ, ਤੁਸੀਂ ਆਰਗੈਨਿਕ ਵਿਨਯਾਰਡ ਤੇ ਆਰਗੈਨਿਕ ਵਾਈਨਸ ਦੇ ਵਿੱਚ ਤੁਹਾਡਾ ਨਾਂ ਹੈ ਨਾ, ਤੇ ਤੁਸੀਂ ਸਟੋਰੀ ਆਪ ਹੀ ਸ਼ੁਰੂ ਕਰ ਲਓ।
ਹਾਂਜੀ
ਪਹਿਲਾਂ ਤਾਂ ਇਹ ਦੱਸਿਓ ਵੀ ਤੁਸੀਂ ਹੈ ਤਾਂ ਇਲੈਕਟ੍ਰੀਕਲ ਇੰਜੀਨੀਅਰ ਹੈ ਨਾ ਜੀ?
ਹਾਂਜੀ, ਮੈਂ 3 ਸਾਲ ਦਾ ਡਿਪਲੋਮਾ ਕੀਤਾ ਲੁਧਿਆਣਾ ਤੋਂ ਤੇ 93 ਦੇ ਵਿੱਚ ਅਸੀਂ ਇੱਥੇ ਮੂਵ ਹੋਏ ਸੀ ਤੇ ਪਤਾ ਲੱਗਿਆ ਵੀ ਇਹ ਫੋਰਨ ਕ੍ਰੈਡੈਂਸ਼ੀਅਲ ਜਿਹੜੇ ਹੈਗੇ ਉਹਨਾਂ ਨੂੰ ਰਿਕੋਗਨਾਈਜ਼ ਨਹੀਂ ਕਰਦੇ।
ਹਾਂਜੀ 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 ਹਾਂਜੀ
ਤੇ ਫਿਰ ਵੀ ਹੁਣ ਹੋਰ ਕੀ ਕਰ ਸਕਦੇ ਹੋ ਤੁਸੀਂ, ਹਨਾ?
ਹਾਂਜੀ
ਫਿਰ ਪੰਜਾਬ ਦੇ ਜੰਮੇ ਆ, ਆਪਣਾ ਸੈਕਿੰਡ ਬੈਸਟ ਹੈਗਾ ਸੀਗਾ ਵੀ ਹੁਣ agriculture 'ਚ ਦੇਖਦੇ ਆ ਕਿਤੇ ਕੰਮ ਕੁਮ, ਤੇ ਵਿਨਯਾਰਡਾਂ 'ਚ ਫਾਰਮ 'ਚ ਕੰਮ ਕੁਮ ਕਰਦੇ ਲੱਭਦੇ।
ਹਾਂਜੀ ਹਾਂਜੀ
ਤੇ ਮੈਂ ਪਹਿਲਾ ਵਿਨਯਾਰਡ ਜਿਹੜਾ ਕੰਮ ਕੀਤਾ 95 ਦੇ ਵਿੱਚ ਕੀਤਾ।
ਹਾਂਜੀ।
ਉਹ ਇੱਥੋਂ ਹੈਗਾ ਮੈਨੂੰ ਲੱਗਦਾ 70-80 ਕਿਲੋਮੀਟਰ ਹੋਣਾ।
ਕਲੋਨਾ ਤੋਂ ਜੀ।
ਹਾਂਜੀ, 96 ਦੇ April ਦੇ ਵਿੱਚ ਮੈਨੂੰ ਕੰਮ ਮਿਲਿਆ। ਇੱਥੇ ਇੱਕ ਵਾਈਨਰੀ ਹੈ ਸਮਰ ਹਿੱਲ, ਤੇ ਸਮਰ ਹਿੱਲ ਦਾ ਐਕਚੁਅਲੀ ਮੈਂ ਹਰੇਕ ਨੂੰ ਕਹਿਣਾ ਹੁੰਦਾ ਵੀ ਜਿਹੜੇ ਮੇਰੀ ਸਕਸੈਸ ਹੈ ਨਾ, ਉਹਨਾਂ ਦਾ ਕਾਫੀ ਹਿੱਸਾ ਉਹਦੇ ਮਗਰ ਹੈਗਾ।
ਹਾਂਜੀ। ਸਮਰ ਹਿੱਲ ਵਾਈਨਰੀ ਦਾ।
ਹਾਂ ਹਾਂਜੀ, ਉਹਨਾਂ ਦਾ ਬਹੁਤ ਵੱਡਾ ਹਿੱਸਾ ਹੈ ਮੇਰੀ ਸਕਸੈਸ ਦੇ ਵਿੱਚ। ਤੇ ਇੱਕ ਤਾਂ ਉੱਥੇ ਮੈਂ ਇਕੱਲਾ ਹੀ ਸੀਗਾ ਤੇ ਪੱਗ ਵਾਲਾ ਵੀ ਇਕੱਲਾ ਸੀ ਤੇ ਰੰਗ ਦੇ ਪੱਖੋਂ ਵੀ ਮੈਂ ਇਕੱਲਾ ਹੀ ਸੀਗਾ।
ਹਾਂਜੀ
ਤੇ ਪਰ ਮੈਨੂੰ ਜਿਹੜਾ ਉਹਦਾ ਓਨਰ ਸੀ, ਉਹਨੂੰ ਮੇਰਾ ਕੰਮ ਵਧੀਆ ਲੱਗਿਆ, ਮੇਰਾ ਐਟੀਟਿਊਡ ਕੰਮ ਦੇ ਪ੍ਰਤੀ ਵਧੀਆ ਲੱਗਿਆ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਇੱਥੇ ਮੇਰੇ ਕੋਲ ਹੀ ਰਹਿ, ਵੀ ਮੈਂ ਤੈਨੂੰ ਸਪੋਰਟ ਕਰਦਾ।
ਹਾਂਜੀ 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 ਹਾਂਜੀ। ਸੋ ਤੁਹਾਡਾ ਇਲੈਕਟ੍ਰੀਕਲ ਇੰਜੀਨੀਅਰਿੰਗ ਵਾਲਾ ਜਿਹੜਾ ਮਤਲਬ ਕਹ ਲਓ ਲਾਈਨ ਹੈ, ਉਸ ਵਾਈਨਰੀ ਦੇ ਐਕਸਪੀਰੀਅੰਸ ਤੇ ਉਹਨਾਂ ਦੀ ਹੱਲਾਸ਼ੇਰੀ ਤੋਂ ਬਾਅਦ ਤੁਸੀਂ ਉਧਰੋਂ ਪਾਸੇ ਕਰ ਲਿਆ ਤੇ ਤੁਸੀਂ
ਹਾਂਜੀ ਹਾਂਜੀ ਹਾਂ, ਨਹੀਂ, ਐਕਸਪੀਰੀਅੰਸ ਪਾਸੇ ਨਹੀਂ ਕੀਤਾ, ਉਹ ਤਾਂ ਯੂਜ਼ ਕਰਦੇ ਅਜੇ ਤੱਕ ਵੀ ਕਰਦੇ ਆ।
ਅੱਛਾ, ਉਹ ਯੂਜ਼ ਕਰ ਰਹੇ ਹੋ, ਮਤਲਬ ਵੀ ਉਹ ਲਾਈਨ ਪਾਸੇ ਕਰ।
ਜਿਹੜੇ ਮੈਨੂੰ ਐਂ ਲੱਗਿਆ ਵੀ ਜਿਹੜਾ ਇੰਜੀਨੀਅਰਿੰਗ ਹੈ ਨਾ, ਉਹਦਾ ਕਰਕੇ ਹੀ ਉਹਨਾਂ ਨੂੰ ਮੈਂ ਲੱਗਿਆ ਵੀ ਇਹ ਬੰਦਾ ਕਾਬਲ ਹੈ ਕੁਝ ਕਰਨ ਦੇ, ਕਿਉਂਕਿ ਇੱਕ ਤਾਂ ਜੇ ਕੋਈ ਚੀਜ਼ ਖਰਾਬ ਹੋ ਜਾਣੀ, ਮੈਂ ਠੀਕ ਕਰ ਲੈਣੀ।
ਓਕੇ ਓਕੇ। ਹਾਂਜੀ।
ਤੇ ਫਾਰਮ 'ਚ ਵੀ ਕੋਈ ਮਾੜਾ ਮੋਟਾ ਖਰਾਬ ਹੋ ਗਿਆ, ਠੀਕ ਕਰ ਲਿਆ।
ਹਾਂਜੀ।
ਤੇ ਕੋਈ ਕਈ ਵਾਰ ਅੰਦਰ ਮਸ਼ੀਨਰੀ ਕੋਈ ਹੁੰਦੀ, ਉਹਦਾ ਵੀ ਦੇਖ ਲੈਣਾ, ਕਿਉਂਕਿ ਪਿਛਾਂ ਠੀਕ ਆ ਮੇਰਾ ਐਕਸਪੀਰੀਅੰਸ। ਮੈਂ ਉੱਥੇ ਪ੍ਰਾਈਵੇਟ ਕੰਪਨੀ 'ਚ ਵੀ ਕੰਮ ਕੀਤਾ, ਫਿਰ ਬਿਜਲੀ ਬੋਰਡ 'ਚ ਵੀ ਕੀਤਾ ਥੋੜ੍ਹਾ ਚਿਰ।
Panjaab ਨਾ ਜੀ।
ਹਾਂ, ਹਾਂਜੀ
ਤੁਸੀਂ ਇੱਕ ਗੱਲ ਦੱਸਿਓ ਬਾਈ ਜੀ, ਮੈਂ ਤੁਸੀਂ ਆਪਾਂ ਜਦੋਂ ਗੱਲ ਦੱਸ ਰਹੇ ਸੀ, ਤੁਹਾਨੂੰ ਲੱਗਦਾ ਸੀ ਕਿ ਉਸ ਏਜ ਤੁਹਾਡੀ ਜਿਹੜੀ ਡੈਡੀਕੇਸ਼ਨ ਵਾਲਾ ਪਾਰਟ ਸੀ ਜੌਬ ਪ੍ਰਤੀ ਤੇ ਤੁਹਾਡਾ ਜਿਹੜਾ ਮਲਟੀਟਾਸਕਿੰਗ, ਤੁਸੀਂ ਕੰਮ ਤੋਂ ਵੱਧ ਜਿਹੜਾ ਦਿੱਤੇ ਕੰਮ ਤੋਂ ਵੱਧ ਕੰਮ ਕੀਤਾ, ਉਹ ਤੁਹਾਨੂੰ ਉਹਨਾਂ ਨੇ ਆਇਡੈਂਟੀਫਾਈ ਕੀਤਾ ਕਿ ਇਹ ਇਸ ਪਰਸਨ 'ਚ ਕੁਛ ਹੈਗਾ, ਇਹ ਗੱਲ ਮੈਟਰ ਕਰਦੀ ਹੈ?
ਹਾਂਜੀ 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 ਹਾਂਜੀ। ਮੈਟਰ ਕਰਦੇ ਤੁਹਾਡਾ ਐਟੀਟਿਊਡ ਤੇ ਤੁਹਾਡੀ ਡੈਡੀਕੇਸ਼ਨ।
ਹਾਂਜੀ ਹਾਂਜੀ
ਮੈਂ ਜਿੰਨਾ ਚਿਰ ਕੰਮ ਕੀਤਾ, ਮੈਂ ਕੰਮ ਐਂ ਕੀਤਾ ਵੀ ਮੇਰੀ ਆਪਦੀ ਪਲੇਸ ਆ, ਹਨਾ।
ਹਾਂਜੀ। ਮੈਂ ਇਹੀ ਗੱਲ ਨਾ, ਮੈਂ ਯੰਗਸਟਰਸ ਨਾਲ ਹੀ ਗੱਲ ਕਰਨੀ ਚਾਹੁੰਦਾ, ਖਾਸ ਕਰਕੇ ਨੌਜਵਾਨ ਮੁੰਡੇ ਕੁੜੀਆਂ ਅੱਜ ਕੱਲ੍ਹ ਬਹੁਤ ਆਉਂਦੇ ਆ ਨਾ।
ਹਾਂਜੀ, ਤੁਸੀਂ ਕਿਤੇ ਵੀ ਕੰਮ ਕਰਦੇ ਹੋ, ਉੱਥੇ ਤੁਹਾਨੂੰ ਕੰਮ ਇਹ ਕਰਨਾ ਚਾਹੀਦਾ ਵੀ ਮੇਰੀ ਪਲੇਸ ਆ।
ਹਾਂਜੀ
ਤੁਸੀਂ ਕੰਪਨੀ ਲਈ ਕੰਮ ਨਾ ਕਰੋ ਕਦੇ ਵੀ, ਤੁਸੀਂ ਕੰਮ ਆਪਦੇ ਲਈ ਕਰਦੇ ਹੋ, ਹਨਾ।
ਹਾਂਜੀ ਹਾਂ ਹਾਂਜੀ
ਜਦੋਂ ਆਪਦੇ ਲਈ ਕਰਦੇ ਹੋ ਤੁਸੀਂ, ਫਿਰ ਆਪਦੇ ਵਾਂਗੂ ਕਰੋ ਵੀ ਇਹ ਮੇਰਾ ਆਪਦਾ ਕੰਮ ਆ, ਮੈਂ ਕੋ ਕਰਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਨਾ ਹੋਵੇ ਵੀ ਤੁਸੀਂ ਜੇ ਛੱਡੋ ਕੰਪਨੀ ਖੁਸ਼ ਹੋਵੇ, ਇਹ ਹੋਵੇ ਵੀ ਕੰਪਨੀ ਕਹੇ ਯਾਰ ਵੀ ਤੂੰ ਕਿਉਂ ਚੱਲਿਆ।
ਹਾਂਜੀ, ਵੀ ਕਿਉਂ ਚੱਲਿਆ। ਸਾਡੇ ਨਾਲ ਭੈਣ ਜੀ ਨੇ ਜੁਆਇਨ ਕੀਤਾ। ਭੈਣ ਜੀ ਨਰਿੰਦਰ ਆਣਾ ਜੀ ਤੁਹਾਡਾ? ਹਾਂਜੀ, ਆਹ ਫੜੋ ਜੀ ਪਹਿਲਾਂ ਤੁਸੀਂ ਮਾਈਕ।
ਹਾਂਜੀ।
ਸੋ ਬਾਈ ਜੀ ਦੀ ਸਫਲਤਾ ਦੇ ਵਿੱਚ ਇਹ ਕਹਿੰਦੇ ਵੀ ਮੇਰੇ ਨਾਲੋਂ ਵੱਧ ਯੋਗਦਾਨ ਇਹਨਾਂ ਦਾ ਹੈ। ਤੁਹਾਡੀ ਇਹ ਸਫ਼ਰ ਨੂੰ ਹੋ ਗਏ ਜੀ ਹੁਣ ਵਾਈਨਰੀ ਵਾਲੇ ਨੂੰ।
ਹਾਂਜੀ, ਮੈਨੂੰ ਤਾਂ ਆਲਮੋਸਟ 30 ਸਾਲ ਹੋ ਚੱਲੇ ਆ ਤੇ ਇਹਨਾਂ ਨੂੰ 27 28 ਸਾਲ ਹੋ
ਹਾਂਜੀ ਹਾਂਜੀ। ਤੇ ਭੈਣ ਜੀ ਵੀ
ਮੈਂ 27 ਸਾਲ ਪਹਿਲਾਂ ਜੁਆਇਨ ਕੀਤਾ ਸੀ ਇਹਨਾਂ ਨੂੰ ਤੇ ਵਾਈਨਰੀ ਖੋਲ੍ਹਿਆ ਨੂੰ ਅੱਜ 16 ਸਾਲ ਹੋ ਗਏ ਸਾਨੂੰ ਕਲਾਲਾ।
ਚੱਲੇ ਆ। 27 ਸਾਲ। ਹਾਂਜੀ, ਇੱਥੇ ਆ ਕਲਾਲਾ ਹੈ।
ਤੁਸੀਂ ਆਹ ਜਿਹੜੇ ਖੇਤਾਂ ਵਾਲਾ ਮਾਹੌਲ ਹੈ
ਹਾਂਜੀ
ਹਾਂਜੀ
ਤੇ ਤੁਸੀਂ ਨਾਲ ਪੂਰਾ ਮਤਲਬ ਮੈਨੂੰ ਪਤਾ ਯੋਗਦਾਨ ਦੇ ਰਹੇ ਹੋ, ਪੂਰਾ ਕੰਮ ਤੁਹਾਡਾ ਬਿਜ਼ਨਸ 'ਚ ਤੁਸੀਂ ਪੂਰੇ ਫੁੱਲੀ ਹੋ ਨਾ ਨਾਲ।
ਹਾਂਜੀ ਹਾਂਜੀ, ਫੁੱਲੀ।
ਸਾਨੂੰ ਤਾਂ ਜਿਹੜਾ ਦੂਰੋਂ ਵੇਖ ਕੇ ਬਈ ਇਹ ਚੰਗਾ ਲੱਗਿਆ ਕਿ ਤੁਸੀਂ ਖੇਤ 'ਚ ਬੈਠੇ ਹੋ, ਖੇਤ ਦੇ ਵਿੱਚ ਘਰ ਹੈ ਤੇ ਮੂਹਰੇ ਲੇਕ ਦਿਖਦੀ ਹੈ ਤੇ
ਹਾਂਜੀ
ਹਾਂਜੀ।
ਤੁਹਾਡੀ ਰੋਜ਼ੀ ਰੋਟੀ ਦੇ ਵਿੱਚ ਵੀ ਤੁਹਾਡਾ ਇਹੀ ਕੰਮ ਹੈ ਨਾ, ਜਿਹਨੂੰ ਕਹਿੰਦੇ ਤੁਹਾਡੀ ਰੋਜ਼ੀ ਰੋਟੀ ਪੈਸ਼ਨ ਹੈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਜੀ ਆਹ ਸਾਰਾ ਜਿਹੜਾ ਮਾਹੌਲ ਹੈ?
I really love. Starting hard ਸੀਗੀ, ਲਾਈਕ ਮੇਰੀ ਕੋਈ ਬੈਕਗ੍ਰਾਉਂਡ ਨਹੀਂ ਹੈਗੀ ਖੇਤੀਬਾੜੀ ਦੀ, ਰਾਈਟ?
ਹਾਂਜੀ
ਸੋ ਮੈਂ ਇੱਥੇ ਹੀ ਲਰਨ ਕੀਤਾ, ਇਹਨਾਂ ਤੋਂ ਹੀ ਲਰਨ ਕੀਤਾ ਗਾ।
ਹਾਂਜੀ
ਤੇ ਜਿੱਦਾਂ ਜਿੱਦਾਂ ਇਹ ਇੱਧਰਲੇ ਪਾਸੇ ਐਕਸਪਰਟ ਸੀਗੀ, ਮੈਂ ਦੂਜਾ like more accounting, more overseeing like sales management, so I was expert in that and ਨਾ ਤੇ ਮੈਂ ਹਾਂ
ਹਾਂਜੀ ਹਾਂਜੀ ਜੀ, ਉਹ ਹਰ ਇੱਕ ਬਿਜ਼ਨਸ ਦਾ ਇੰਪੋਰਟੈਂਟ ਪਾਰਟ ਆ ਨਾ ਜੀ।
ਹਾਂਜੀ।
ਹਾਂਜੀ
ਇੱਕ ਚੀਜ਼ ਇਹ ਦੱਸਦੇ ਨਹੀਂ, ਉਹ ਮੈਂ ਦੱਸ ਦਿੰਦਾ ਵੀ ਇਹ ਚਲਾ ਟਰੈਕਟਰ ਵੀ ਲੈਂਦੇ ਆ,
ਹਾਂਜੀ
ਹਾਂਜੀ।
ਸਾਰਾ ਕੰਮ ਟਰੈਕਟਰ ਦਾ ਵੀ ਇਹ ਕਰਦੇ ਰਹੇ ਆ, ਹਨਾ।
ਸੋ
ਹਾਂਜੀ।
ਇੱਕ ਦੋਨੇ I think ਅਸੀਂ ਇੰਜੀਨੀਅਰਿੰਗ ਬੈਕਗ੍ਰਾਉਂਡ ਹੋਣ ਕਰਕੇ ਲਾਈਕ ਪ੍ਰੋਬਲਮ ਸੋਲਵਿੰਗ ਸਾਡੀ ਬਹੁਤ ਬੈਟਰ ਆ ਦੋਨਾਂ ਦੀ।
ਹੈ ਨਾ।
ਮੈਂ ਹਮੇਸ਼ਾ ਪੋਜ਼ੀਟਿਵ ਹੀ ਦੇਖਦਾ। ਮੈਨੂੰ ਕਈ ਵਾਰ ਅਗਲਾ ਕਹਿ ਵੀ ਦਿੰਦੇ ਆ ਕਿ ਫਰੈਂਡ ਯਾਰ ਵੀ ਤੂੰ ਨਾ ਨੈਗੇਟਿਵ 'ਚ ਵੀ ਪੋਜ਼ੀਟਿਵ ਲੱਭਦਾ ਰਹਿਣਾ, ਕਿਉਂਕਿ ਜਦੋਂ ਜਿਹੜਾ ਨੈਗੇਟਿਵ ਆ ਉਸ ਨੂੰ ਕੋਈ ਕਿਸੇ ਪਾਸੇ ਲੈ ਕੇ ਨਹੀਂ ਜਾਂਦਾ।
ਹਾਂ, ਉਹਦੇ ਚੋਂ ਨਿਕਲਣਾ ਕੁਛ ਨਹੀਂ ਨਾ।
ਹਾਂਜੀ, ਉਹ ਤੋਂ ਦੇਖੋ ਵੀ ਅੱਜ ਕੋਈ ਹੈਪਨ ਹੋ ਗਿਆ, ਇਹਦੇ 'ਚ ਪੋਜ਼ੀਟਿਵ ਕੀ ਆ, ਉਹ ਮੈਂ ਉਹਨੂੰ ਦੇਖ ਕੇ ਹੁੰਦਾ ਵੀ ਚਲੋ ਹੁਣ ਫਿਰ ਗਾਹਾਂ ਤੁਰੋ ਇਦੋਂ ਗਾਹਾਂ।
ਹਾਂਜੀ ਹਾਂਜੀ ਹਾਂਜੀ
ਜਿਹੜਾ ਹੈਪਨ ਹੋ ਗਿਆ, ਉਹ ਤੋਂ ਬਾਅਦ ਜਿਹੜੀ ਚੀਜ਼ ਹੋਣੀ ਮੈਂ ਕਹਿੰਦਾ ਵੀ ਉਹ ਪੋਜ਼ੀਟਿਵ ਹੋਣੀ ਆ।
ਹਾਂਜੀ ਹਾਂਜੀ
ਤੇ ਇੱਕ ਮੈਨੂੰ ਉਹ ਚੀਜ਼ ਬਹੁਤ ਭੈੜੀ ਲੱਗਦੀ ਜਦੋਂ ਅਗਲਾ ਕਹਿੰਦਾ ਇਹ ਨਹੀਂ ਹੋਣਾ।
ਹਾਂਜੀ ਹਾਂਜੀ ਹਾਂਜੀ
ਮੈਂ ਕਹਿੰਦਾ ਵੀ you failed without trying, that's the worst thing you can do in your life, ਹਨਾ।
ਹਾਂ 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 ਬਿਲਕੁਲ ਬਿਲਕੁਲ ਜੀ। ਹਾਂਜੀ
ਤੁਸੀਂ ਜਦ ਟਰਾਈ ਤਾਂ ਕਰੋ, ਜੇ ਟਰਾਈ ਕਰਨ ਨਾਲ ਤੁਸੀਂ ਫੇਲ ਹੋ ਗਏ, ਉਹ ਫੇਲੀਅਰ ਨਹੀਂ ਹੈ, ਉਹ ਤੁਹਾਡੀ ਜਿਹੜੀ ਸਕਸੈਸ ਦੀ ਚਾਬੀ ਆ ਅਸਲ 'ਚ।
ਹਾਂਜੀ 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 ਲਰਨਿੰਗ ਦੇ ਵਿੱਚ ਤੁਹਾਡਾ
ਹਾਂਜੀ,
Learning process.
ਇੱਕ ਨੈਕਸਟ ਸਟੈਪ ਆ।
ਉਹ ਤੁਹਾਡਾ ਜਿਹੜਾ ਹੈਗਾ ਨਾ ਆਪਣਾ ਜੇ ਕਹੀਏ ਲੈਸਨ ਹੁੰਦਾ, ਉਹ ਤੁਸੀਂ ਸਿੱਖਦੇ ਹੋ।
ਹਾਂਜੀ ਹਾਂਜੀ
ਤੇ ਮਿਸਟੇਕ ਨਹੀਂ, ਮੈਂ ਉਹਨੂੰ ਮਿਸਟੇਕ ਨਹੀਂ ਕਹਿੰਦਾ।
ਹਾਂਜੀ
ਮਿਸਟੇਕ ਹਮੇਸ਼ਾ ਜੇ ਤੁਸੀਂ ਉਹ ਕਰਦੇ ਹੋ ਦੁਬਾਰੇ, ਹਨਾ, ਉਹ ਮਿਸਟੇਕ ਆ।
ਹਾਂਜੀ ਹਾਂਜੀ
ਮੈਂ ਕਹਿੰਦਾ ਜੇ ਤੁਸੀਂ ਤੀਜੀ ਵਾਰ ਕਰਦੇ ਹੋ, ਫਿਰ ਉਹ ਇਗਨੋਰੈਂਸ ਆ, ਫਿਰ ਤੁਸੀਂ ਉਹ ਤੋਂ ਸਿੱਖ ਨਹੀਂ ਰਹੇ।
ਹਾਂ।
ਤੇ
ਤੇ ਤੁਸੀਂ ਬੱਚੇ ਵੀ ਨਾਲ ਨਾਲ ਦੇਖੋ ਜ਼ਿੰਮੇਵਾਰੀ ਰਹੀ ਹੈ ਨਾ ਜੀ। ਤੁਹਾਨੂੰ ਕਦੇ ਪਰਿਵਾਰ ਦਾ, ਵੈਸੇ ਤੁਹਾਡੇ ਤੁਸੀਂ ਦੱਸਿਆ ਤੁਹਾਡੇ ਫਾਦਰ ਤੇ ਤੁਹਾਡੇ ਮਦਰ ਵੀ ਹੈ ਨਾ ਇੱਥੇ ਸੀਗੇ, ਤੁਹਾਨੂੰ ਕਦੇ ਐਂ ਨਹੀਂ ਲੱਗਿਆ ਕਿ ਜਦੋਂ ਤੁਸੀਂ ਸ਼ੁਰੂਆਤ ਕੀਤੀ ਵੀ ਕੰਮ ਜ਼ਿਆਦਾ ਹੈ ਕਈ ਵਾਰੀ ਐਂਡ ਤੁਹਾਨੂੰ ਲੌਂਗ ਆਵਰਸ ਵਾਲੀ ਗੱਲ ਵੀ ਹੋ ਜਾਂਦੀ ਹੈ, ਉਹ ਸਮਾਂ ਵੀ ਗੁਜ਼ਰਿਆ ਜਦੋਂ?
ਹਾਂਜੀ ਹਾਂਜੀ, ਉਹ ਤਾਂ ਹਜੇ ਵੀ
Still
ਹਾਂ
ਹੈਗੇ ਲੌਂਗ ਆਵਰ ਤਾਂ
we long hours ਤਾਂ, like some days we are working 20 hours. Even other day ਸਾਡੀ ਬੇਟੀ ਹੈ, ਉਹਨੇ ਕਿੰਨੇ 16 hours ਕੰਮ ਕੀਤਾ।
ਜਾਂ
ਅਰਲੀ ਮਾਰਨਿੰਗ ਸਟਾਰਟ ਕੀਤਾ ਤੇ ਇਵੈਂਟ ਸੀਗਾ, so she finish around 11, right, ਦੂਜੀ ਵਾਈਨਰੀ ਚ।
ਹਾਂਜੀ ਹਾਂ ਹਾਂਜੀ ਹਾਂਜੀ
ਸੋ ਇਹ ਤਾਂ continuous owning business, like you don't have to count the hours.
you have to work hard.
ਹਾਂਜੀ
ਹਾਂਜੀ।
ਤੇ ਮੈਨੂੰ ਤਾਂ ਆਦਤ ਵੈਸੇ ਉੱਥੋਂ ਸਮਰ ਹਿੱਲ ਤੋਂ ਵੀ ਲੌਂਗ ਆਵਰ ਕਰਨ ਦੀ ਸੀ।
ਹਾਂਜੀ
ਈਵਨ ਮੈਂ ਉੱਥੇ ਸੈਲਰੀ ਤੇ ਸੀਗਾ, ਹਨਾ, ਪਰ ਮੈਂ ਡੇਲੀ ਜਾਂਦਾ ਸੀ ਉੱਥੇ।
ਹਾਂਜੀ। ਅੱਛਾ ਜੀ। ਛੁੱਟੀ ਵਾਲੇ ਦਿਨ ਵੀ?
ਜੇ ਨਹੀਂ ਕੋਈ ਕੰਮ, ਛੁੱਟੀ ਵਾਲੇ ਦਿਨ ਕੋਈ ਕੰਮ ਨਹੀਂ, ਤਾਂ ਮੈਂ ਉੱਥੇ ਸਮਰ ਹਿੱਲ ਕੰਮ ਕਰਦਾ ਸੀ।
ਹਾਂਜੀ ਹਾਂਜੀ
ਤੇ ਕਈ ਵਾਰਾਂ ਵੀ ਇਸ ਵੇਲੇ ਵੀ ਲੱਗਿਆ ਵੀ ਯਾਰ ਉਹ ਫਲਾਨਾ ਕੰਮ ਕਰਨ ਵਾਲਾ, ਘਰੋਂ ਮੁੜ ਕੇ ਹੀ ਵਗ ਜਾਂਦੇ ਸੀ ਵੀ ਚਲੋ ਕਰਿਆ ਆਉਂਦੇ ਆ।
ਹਾਂਜੀ ਹਾਂਜੀ।
ਇੱਕ ਮੈਂ ਹੋਰ ਦੱਸ ਦਿੰਦਾ ਤੁਹਾਨੂੰ ਵੀ ਮੈਂ ਨਾ ਕਦੇ ਵੀ ਇੱਥੇ ਕਿਸੇ ਨੂੰ ਇਹ ਨਹੀਂ ਆਖਿਆ ਮੈਨੂੰ ਇੰਨੇ ਪੇ ਕਰੋ।
ਓਕੇ।
ਮੈਂ ਪੁੱਛਿਆ ਹੀ ਨਹੀਂ ਕਦੇ ਕੰਮ ਤੇ, ਨਾ ਮੈਂ ਕਿਤੇ ਪੇ ਰੇਜ ਬਾਰੇ ਆਖਿਆ ਕਿਸੇ ਨੂੰ ਜਿੱਥੇ ਮੈਂ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ। ਸੋ ਉਹ
ਆਪੇ ਹੀ ਮੈਂ ਕਹਿੰਦਾ ਸੀ ਮੇਰੀ ਕੈਪੇਬਿਲਿਟੀ ਦੇ ਹਿਸਾਬ ਨਾਲ ਪੇ ਕਰੋ।
ਤੇ ਉਹ ਫਿਰ ਲੁਕਦੀ ਨਹੀਂ ਨਾ ਜੀ।
ਹਾਂਜੀ, ਤੇ ਹਾਂਜੀ
ਬਾਈ ਜੀ, ਸੌਰੀ ਥੋੜੀ ਗੱਲ ਵਿੱਚ ਕਰਦਾ ਇੱਕ ਮੈਂ ਨਾ ਹੁਣੇ ਮੈਨੂੰ ਯਾਦ ਆਇਆ ਸਵਾਲ ਇਹਨਾਂ ਦਾ।
ਹਾਂਜੀ
ਤੁਸੀਂ ਆਪਦੇ ਪਿੰਡ ਦਾ ਨਾਮ ਵੀ ਨਾਲ ਰੱਖਿਆ ਨਾ, ਤੁਹਾਡੀ ਵਾਈਨਰੀ ਦਾ ਨਾਂ ਕਲਾਲਾ ਵਾਈਨਰੀ ਹੈ ਨਾ, ਪੰਜਾਬੀ 'ਚ ਵੀ ਤੁਸੀਂ ਇੱਥੇ ਲਿਖਿਆ ਨਾ, ਸਾਨੂੰ ਚੰਗਾ ਲੱਗਿਆ।
ਹਾਂਜੀ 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 ਹਾਂਜੀ
ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਜਿਹੜੀ ਤੁਹਾਡੀ ਲੈਂਗੁਏਜ ਹੈ, ਤੁਹਾਡਾ ਪਿਛੋਕੜ ਆ, ਉਹਦੇ ਤੇ ਪ੍ਰਾਊਡ ਹੋਣਾ ਬਣਦਾ ਨਾ। ਕੀ ਸੀ ਤੁਹਾਡੇ ਜ਼ਿਹਨ 'ਚ ਜੋ ਤੁਸੀਂ ਸਾਰਾ ਕੁਝ ਨਾਂ ਰੱਖਿਆ ਤੇ?
ਹਾਂਜੀ। ਇਹ ਕਈ ਚੀਜ਼ਾਂ ਨੇ ਇਹਦੇ, ਹਨਾ, ਤੇ ਨਾਂ ਰੱਖਣ ਦੇ ਪਿੱਛੇ ਵੀ।
ਹਾਂਜੀ
ਇੱਕ ਤਾਂ ਇਹ ਵੀ ਸੀ, ਸਾਡਾ ਪਿੰਡ ਛੋਟਾ ਜਿਹਾ, ਉਹਨੂੰ ਕੋਈ, ਹਾਂਜੀ, ਕਈ ਵਾਰ ਨਾਲ ਦੇ ਪਿੰਡ ਵਾਲੇ ਵੀ ਕਹਿੰਦੇ ਕਿੱਥੇ ਆਏ, ਹਨਾ।
ਹਾਂਜੀ। ਬਰਨਾਲੇ ਕੋਲੇ ਜੀ। ਹਾਂਜੀ।
ਉਹ ਨਿੱਕੇ ਹੁੰਦਿਆਂ ਤੋਂ ਉਹ ਵੀ ਇੱਕ ਸੀਗਾ ਯਾਰ ਵੀ ਸਾਡੇ ਪਿੰਡ ਨੂੰ ਕੋਈ ਜਾਣਦਾ ਨਹੀਂ ਹੈ, ਹਨਾ।
ਹਾਂ ਹਾਂ। ਹਾਂਜੀ।
ਦੂਜਾ ਕੀ ਆ, ਉਹ ਸਾਡਾ ਹੈਰੀਟੇਜ ਆ।
ਹਾਂਜੀ।
ਹੁਣ ਤੁਸੀਂ ਕੋਈ ਆਪਣਾ ਲੰਘਿਆ ਜਾਂਦਾ, ਉਹਨੂੰ ਪਤਾ ਹੈ ਕਿਹਦੀ ਵਾਈਨਰੀ ਹੈ ਇਹ, ਹਨਾ।
ਹਾਂਜੀ ਹਾਂਜੀ। ਹਾਂਜੀ।
ਉਹ ਦੇਖ ਕੇ ਬੰਦਾ ਹਿਸਾਬ ਲਾ ਲੈਂਦਾ।
ਹਾਂਜੀ।
ਤੇ ਇਹਦੇ 'ਚ ਥੋੜ੍ਹੀ ਜਿਹੀ ਹਰਡਲ ਵੀ ਸੀ। ਔਖਿਆਈ ਇਹ 'ਚ ਕੀ ਆ, ਹੁਣ ਇਹ ਵਾਈਟ ਡੋਮੀਨੈਂਟ ਇੰਡਸਟਰੀ ਆ।
ਹਾਂਜੀ ਹਾਂਜੀ।
ਵਾਈਟ ਡੋਮੀਨੈਂਟ ਇੰਡਸਟਰੀ ਦਾ ਤੁਹਾਡਾ ਨਾਂ ਹੀ ਤੁਹਾਨੂੰ ਅੱਡ ਕੱਢ ਦਿੰਦਾ ਹੈ, ਹਨਾ।
ਹਾਂਜੀ। ਹਾਂਜੀ।
ਕਈ ਵਾਰ ਬੰਦੇ ਪੁੱਛਦੇ ਸੀ India ਦੀ ਵਾਈਨ ਆ, ਹਨਾ, ਕਿਉਂ ਪੰਜਾਬੀ 'ਚ ਵੀ ਲਿਖਿਆ ਤੇ ਬਾਕੀ ਇੰਗਲਿਸ਼ ਤੋਂ ਲਿਖਿਆ, ਬਾਕੀ ਮਗਰ ਖੜੇ ਅਸੀਂ ਹੈਗੇ ਆ ਜਿਹੜੇ ਉੱਥੇ ਟੇਸਟ ਕਰਾ ਰਹੇ ਆ ਉਹ ਇਹੋ ਜਿਹੇ ਆ।
ਹਾਂ ਹਾਂ। ਹਾਂਜੀ। ਹਾਂਜੀ। ਅੰਗਰੇਜ਼ੀ 'ਚ ਵੀ ਹੈ। ਹਾਂਜੀ। ਉਹਦਾ। ਹਾਂਜੀ।
ਤੇ ਪਹਿਲਾਂ ਹਾਰਡ ਸੀਗਾ, ਲੋਕਾਂ ਨੇ ਸਲਾਹ ਦਿੱਤੀ ਵੀ ਨਹੀਂ ਯਾਰ ਵੀ ਨਾਂ ਕੋਈ ਹੋਰ ਰੱਖ ਲਓ, ਵੀ ਜਨੈਰਿਕ ਨਾਂ ਰੱਖ ਲਓ, ਵਾਈਨ ਤੁਹਾਡੀ ਵਧੀਆ ਹੈ, ਵਧੀਆ ਬਿਜ਼ਨਸ ਚੱਲੂਗਾ ਜੇ ਉਹ।
ਹਾਂਜੀ। ਹਾਂਜੀ।
ਪਰ ਮੈਂ ਕਹਿੰਦਾ ਸੀ ਨਹੀਂ, ਜੇ ਅਸੀਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ?
ਹਾਂ।
ਸਾਡਾ ਹੈਰੀਟੇਜ ਹੈ, ਅਸੀਂ ਕਰਾਂਗੇ, ਸਾਡੇ ਜਵਾਕਾਂ ਦਾ ਰਾਹ ਪੱਧਰਾ ਹੋਊਗਾ।
ਹਾਂਜੀ। ਹਾਂਜੀ।
ਨਹੀਂ ਕਿਤੇ ਉਹਨਾਂ ਨੂੰ ਜਾ ਕੇ ਫਿਰ ਆਇਡੈਂਟੀਟੀ ਲੁਕਾਉਣ ਦਾ ਸਾਡਾ ਕੋਈ ਆਈਡੀਆ ਹੈ ਨਹੀਂ ਸੀਗਾ।
ਹਾਂ ਹਾਂ।
ਇਹ ਸੀਗਾ ਮੇਨ ਆਇਡੈਂਟੀਟੀ ਵੀ ਸਾਡੀ ਹੈਗੀ ਜਿਹੜੀ, ਉਹ ਪਤਾ ਲੱਗੇ ਵੀ ਅਸੀਂ ਆਹ ਲੋਕ ਹਾਂ, ਅਸੀਂ ਵੀ ਇਹ ਕੰਮ ਕਰ ਸਕਦੇ।
ਹਾਂਜੀ। ਇਹ ਬਹੁਤ ਵੱਡੀ ਗੱਲ ਸੀ ਜੀ।
ਤੇ ਹਾਂਜੀ
ਬਾਈ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ ਆ। ਬਾਈ ਜੀ, ਹੁਣ ਤੁਹਾਡੀ ਜਿਹੜੀ ਆਰਗੈਨਿਕ ਸਾਈਡ ਵਾਲਾ ਪਾਰਟ ਆ ਨਾ, ਉਹਦੇ ਤੇ ਗੱਲਾਂ ਕਰਦੇ ਆ।
ਹਾਂਜੀ
ਸੋ ਆਪਣੇ ਹੁਣ ਜਿਹੜੀਆਂ ਤੁਸੀਂ ਇੱਥੇ ਵਾਈਨਸ ਲਾਈਆਂ ਨਾ ਜੀ, ਤੁਸੀਂ ਇਹ ਟਰਾਂਸਫਰਮੇਸ਼ਨ ਲਿਆਂਦੀ ਹੈ ਪੂਰੀ ਕਿ ਸਿਸਟਮ ਜਿਹੜਾ ਆਰਗੈਨਿਕ ਹੋਣਾ ਚਾਹੀਦਾ ਹੈ।
ਹਾਂਜੀ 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 ਹਾਂਜੀ
ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਦਿਮਾਗ 'ਚ, ਜ਼ਿਹਨ 'ਚ ਗੱਲ ਕਦੋਂ ਆਈ, ਕਿਵੇਂ ਆਈ ਹੈ ਨਾ ਵੀ ਇਹ ਕੰਮ ਦਵਾਈਆਂ ਤੋਂ ਬਿਨਾਂ ਵੀ ਹੋ ਸਕਦਾ ਹੈ, ਜਿਹੜੇ ਤੁਸੀਂ ਅੰਗੂਰ ਇੱਥੇ ਕਰਦੇ ਹੋ?
ਹਾਂ, ਇਹ ਪਤਾ ਕੀ ਹੈ, ਜਦੋਂ ਛੋਟੇ ਹੁੰਦੇ ਸੀ ਆਪਣੇ India 'ਚ ਸੀ ਆਪਾਂ, ਉੱਥੇ ਆਪਣੇ DDT spray ਕਰਨ ਆਉਂਦੇ ਹੁੰਦੇ ਹੈ ਨਾ।
ਹਾਂਜੀ।
ਸਾਡੇ ਜਿਹੜੇ ਬਾਪੂ ਜੀ ਸੀ ਉਹ ਸਪਰੇਅ ਨਹੀਂ ਸੀ ਕਰਨ ਦਿੰਦੇ ਉਹ ਘਰੇ।
ਹਾਂਜੀ।
ਉਹ ਕਹਿੰਦੇ ਵੀ ਜੇ ਮੱਛਰ ਨੂੰ ਮਾਰਦੇ ਆ ਤਾਂ ਸਾਡੇ ਜਵਾਕਾਂ ਨੂੰ ਵੀ ਮਾਰੂ ਇੱਕ ਦਿਨ, ਹੈ ਨਾ।
ਹਾਂ ਹਾਂ, ਠੀਕ ਹੈ ਜੀ।
ਉਹ ਚੀਜ਼ ਦਿਮਾਗ 'ਚ ਵੜ ਜਾਣੀ ਨਹੀਂ ਕਿ ਹੁੰਦਿਆਂ ਦੇ, ਉਹੀ ਫਿਰ ਤੁਸੀਂ ਸੋਚਦੇ ਰਹਿੰਦੇ ਵੀ ਜੇ ਉਹ ਆਏ ਆ ਤਾਂ ਆਏ ਆ, ਹੈ ਨਾ।
ਹਾਂਜੀ। ਹਾਂਜੀ।
ਉਹ ਇਹ ਉੱਥੋਂ ਫਿਰ ਉਹ ਥੋੜ੍ਹੇ ਜਿਹੇ ਆਪ ਵੀ ਸੀਗੇ ਵੀ ਤੁਹਾਡਾ ਜਿਹੜਾ ਖਾਣ ਪੀਣ ਆ ਉਹ ਵਧੀਆ ਹੋਣਾ ਚਾਹੀਦਾ, ਜਿਹੜਾ ਫੂਡ ਆ ਉਹ ਤੁਹਾਡਾ ਹੈਲਥੀ ਹੋਣਾ ਚਾਹੀਦਾ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਹੈਲਥੀ ਫੂਡ ਆ ਜਿਹੜਾ ਉਹ ਤੁਹਾਡਾ ਤਾਂ ਹੋਊਗਾ ਜਾਂ ਔਰਗੈਨਿਕ ਹੈ, ਹੈ ਨਾ, ਅਤੇ ਸਸਟੇਨੇਬਲ ਹੈ।
ਹੂੰ ਹੂੰ। ਹਾਂਜੀ।
ਅਤੇ ਜਿਹੜਾ ਦੂਜਾ ਉਹ ਸਸਟੇਨੇਬਲ ਨਹੀਂ ਹੈ ਸਿਸਟਮ।
ਹਾਂਜੀ, ਜਿਹੜਾ ਦਵਾਈਆਂ ਵਾਲਾ ਹੈ।
ਹਾਂਜੀ, ਜਿੱਦਾਂ ਅਸੀਂ ਉਹ ਪਾਉਣੋਂ ਹਟ ਜਾਂਗੇ, ਸਾਡਾ ਉੱਦਾਂ ਸਿਸਟਮ ਖੜ੍ਹ ਜਾਣਾ।
ਹਾਂਜੀ। ਹਾਂ,
ਇਹਨੇ ਜਿਉਂ-ਜਿਉਂ ਪੁਰਾਣਾ ਹੋਈ ਜਾਣਾ, ਵਧੀਆ ਹੋਈ ਜਾਣਾ, ਕਿਉਂਕਿ ਇਹਦੇ 'ਚ ਜਿਹੜਾ ਹੈਗਾ ਤੁਹਾਡੀ ਬਾਇਓਡਾਇਵਰਸਿਟੀ ਇਨਸੈਕਟ ਦੀ ਬਿਲਡ ਅਪ ਹੋ ਜਾਂਦੀ ਹੈ, ਤੁਹਾਡਾ ਖਰਚਾ ਘਟਣ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ।
ਤੇ ਮੈਂ ਤਾਂ ਕਹਿੰਦਾ ਹੁੰਦਾ ਵੀ ਆਰਗੈਨਿਕ ਸ਼ੁਡਨਟ ਬੀ ਐਕਸਪੈਂਸਿਵ।
ਓਕੇ, ਸੋ ਤੁਹਾਨੂੰ ਲੱਗਦਾ ਕਿ ਲੌਂਗ ਰਨ 'ਚ ਇਹ ਇੰਨਾ ਮਹਿੰਗਾ ਨਹੀਂ ਹੈ ਕੰਮ, ਜੇ ਇਕੱਲਾ ਆਰਗੈਨਿਕ ਬਿਨਾਂ ਦਵਾਈਆਂ ਤੋਂ ਵੀ ਕਰਨਾ ਹੈ?
ਹਾਂਜੀ, ਨਹੀਂ ਇਹ ਮਹਿੰਗਾ ਨਹੀਂ ਹੈ ਤੇ ਥੋੜ੍ਹਾ ਜਿਹਾ ਕੰਮ ਜ਼ਿਆਦਾ, ਫਿਜ਼ੀਕਲ ਕੰਮ ਤੁਹਾਡਾ ਹੁੰਦਾ ਜ਼ਿਆਦਾ ਕਈ ਵਾਰ ਘਾਹ ਘੂ ਕੱਢਣ ਦਾ।
ਹਾਂਜੀ।
ਤੇ ਉਹ ਮੈਂ ਆਮ ਹੀ ਕਹਿੰਦਾ ਹੁੰਦਾ ਵੀ hard working doesn't kill you, it make you live long.
ਹਾਂ ਹਾਂ, ਉਹ ਤਾਂ ਹੈਗੇ, ਉਹ ਤਾਂ ਹੈਗੇ ਜੀ।
ਅਸੀਂ ਇਹਦੇ 'ਚ ਜਾਣੀ ਜ਼ਿਆਦਾ ਤਾਂ ਫਿਰ ਇੱਥੇ ਆ ਕੇ ਹੀ ਬੜੇ ਆ, ਉੱਥੇ ਤਾਂ ਕਿਉਂ ਪੜ੍ਹਦੇ ਪੁੜ੍ਹਦੇ ਸੀ, ਖੇਤਾਂ 'ਚ ਇੰਨਾ ਬਾਹਲਾ ਕੰਮ ਨਹੀਂ ਸੀ ਕਰਦੇ, ਉਦਾਂ ਕੰਮ ਕਰਾਉਂਦੇ ਸੀ ਜਦੋਂ ਵਿਹਲੇ ਹੁੰਦੇ ਸੀ, ਹਾੜੀ ਹੂੜੀ ਤਾਂ ਵਢਾਉਂਦੇ ਰਹੇ ਆ, ਪੱਠੇ ਵੀ ਵਢਾਉਂਦੇ ਕੁਤਰਦੇ ਸੀਗੇ, ਪਰ ਜਾਣੀ ਵੀ ਫੁੱਲ ਟਾਈਮ ਨਹੀਂ ਸੀ ਵੀ ਹਰ ਖੇਤੀ ਕਰਦੇ ਵੀ, ਉਦੋਂ ਤਾਂ ਪੜ੍ਹਦੇ ਸੀ ਸਕੂਲ ਤੋਂ।
ਹਾਂਜੀ ਹਾਂਜੀ। <laughs> ਉਹ ਹਾਂਜੀ ਜੀ।
ਤੇ ਇੱਥੇ ਆ ਕੇ ਮੈਂ ਜਦੋਂ ਸਮਰ ਹਿੱਲ ਕੰਮ ਸ਼ੁਰੂ ਕੀਤਾ ਤਾਂ ਉਹ ਆਰਗੈਨਿਕ ਸੀਗੀ ਵਾਈਨਰੀ, ਪਰ ਉਹ ਸਟਰਗਲ ਕਰਦੇ ਸੀ ਆਰਗੈਨਿਕ ਨਾਲ।
ਹਾਂਜੀ।
ਉਹਨਾਂ ਦਾ ਵਿਨਯਾਰਡ ਸੀ ਜਿਹੜਾ ਆਪਣਾ ਫੁੱਲ ਵਿਦ ਡਿਸੀਜ਼ ਐਂਡ ਇਨਸੈਕਟ।
ਤੇ ਤੁਸੀਂ ਲੇਟ 90s ਦੀ ਗੱਲ ਕਰ ਰਹੇ ਹੋ ਨਾ? ਲੇਟ।
ਹਾਂਜੀ, 96 'ਚ ਮੈਂ ਸ਼ੁਰੂ ਕੀਤਾ ਸੀਗਾ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਮੈਨੂੰ ਉਹਨਾਂ ਨੇ ਜ਼ਿੰਮੇਵਾਰੀ ਵਿਨਯਾਰਡ ਦੀ ਦਿੱਤੀ ਤੇ ਉਹਨਾਂ ਨੇ ਮੇਰੇ ਵੈਸੇ ਸਕੂਲਿੰਗ ਵਾਸਤੇ ਵੀ ਪੇ ਕੀਤਾ।
ਉਹ ਅੱਛਾ, ਠੀਕ ਹੈ ਜੀ।
ਤੇ ਫਿਰ ਮੈਨੂੰ ਇਹ ਜਿਹੜਾ ਉਹਨਾਂ ਸੀ, ਉਹਨੂੰ ਮੈਂ ਕਿਹਾ ਸੀ ਮੈਨੂੰ ਇਹ 1 ਤੋਂ 2 ਸਾਲ ਦੇ ਦੇ, ਵੀ ਉਹਦਾ ਸੀਗਾ ਵੀ ਜਿਹੜੇ ਸਾਰੇ ਗਰੋਅਰ ਆ ਉਹ ਆਰਗੈਨਿਕ ਹੋਣ ਸਾਡੇ।
ਹੂੰ ਹੂੰ। ਅੱਛਾ ਜੀ।
ਹੁਣ ਸਾਰੇ ਗਰੋਅਰ ਆਰਗੈਨਿਕ ਤਾਂ ਹੋਣਗੇ ਜੇ ਤੁਹਾਡਾ ਆਪਦਾ ਫਾਰਮ ਵਧੀਆ, ਤੁਸੀਂ ਦਿਖਾਉਂਦੇ ਹੋ ਵੀ ਆਰਗੈਨਿਕ, ਹਾਂ ਤੁਸੀਂ ਹਾਂ ਵਧੀਆ ਕਰ ਰਹੇ ਹੋ, ਵੀ ਆਹ ਭਾਈ ਇੱਕੋ ਹੋ ਸਕਦਾ।
ਹਾਂਜੀ। ਹਾਂ, ਤੁਸੀਂ ਪਹਿਲਾਂ ਦਿਖਾਉਣ ਜੋਗੇ ਹੋ ਵੀ ਅਸੀਂ ਇੰਨਾ ਵਧੀਆ ਕਰ ਰਹੇ ਹਾਂ। ਹਾਂ
ਮੈਂ ਕਿਹਾ ਵੀ ਆਪਾਂ ਨਾ ਕੰਮ ਕਰੀਏ ਵੀ ਜਿਹੜਾ ਇੱਥੇ ਐਗ Canada ਦਾ ਰਿਸਰਚ ਸੈਂਟਰ ਹੈ ਸਮਰਲੈਂਡ, ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਮੈਂ ਆਹ ਪ੍ਰੋਜੈਕਟ ਕਰਨਾ ਚਾਹੁੰਦਾ।
ਹਾਂਜੀ, ਸਮਰਲੈਂਡ ਹੈ ਜੀ। ਹਾਂਜੀ ਹਾਂਜੀ
ਤੇ ਉਹ ਕਹਿੰਦੇ ਵੀ ਠੀਕ ਹੈ, ਉਹ ਵੀ ਕਰਦੇ ਹਾਂ ਆਪਾਂ। ਕੀਤਾ ਅਸੀਂ, ਫਿਰ ਜਿਵੇਂ 3 ਸਾਲ ਉਹਦੀ ਸਟੱਡੀ ਕੀਤੀ।
ਹਾਂਜੀ
3 ਸਾਲਾਂ ਬਾਅਦ ਅਸੀਂ ਜਿਹੜਾ ਫਿਗਰ ਆਊਟ ਕੀਤਾ ਵੀ ਜਿਹੜਾ ਅਸੀਂ 72% ਜਿਹੜਾ ਇਨਸੈਕਟ ਕੰਟਰੋਲ ਸੀ ਸਾਡਾ, ਉਹ ਵਿਦਆਊਟ ਸਪਰੇਅ ਅਸੀਂ ਕਰਦੇ ਸੀ।
ਹਾਂਜੀ। ਠੀਕ ਹੈ ਜੀ।
ਜਿਹੜਾ 28 ਆ ਉਹ ਥ੍ਰੈਸ਼ਹੋਲਡ ਤੋਂ ਥੱਲੇ ਆ ਬੂਟਾ, ਉਹਨੂੰ ਟੋਲਰੇਟ ਕਰ ਜਾਂਦਾ।
ਹਾਂਜੀ ਹਾਂਜੀ।
ਤੇ ਫਿਰ ਉਹਦਾ ਇੱਕ ਦੂਜਾ ਫਾਇਦਾ ਸਾਨੂੰ ਉਸੇ ਪ੍ਰੋਜੈਕਟ ਤੋਂ ਹੋਇਆ ਵੀ ਜਿਹੜਾ ਸਾਡਾ ਬੋਟਰਾਈਟਸ ਸੀ ਉਹ ਆਲਮੋਸਟ 100% ਕੰਟਰੋਲ ਹੋ ਗਿਆ।
ਜਿਹੜੀ ਬਿਮਾਰੀ ਹੈ ਨਾ ਇਹਨਾਂ ਦੀ ਅੰਗੂਰਾਂ ਦੀ ਹੈ ਨਾ ਜੀ।
ਹਾਂ, ਬੋਟਰਾਈਟਸ, ਹਾਂਜੀ, ਬੋਟਰਾਈਟਸ ਜਿਹੜਾ ਰੌਟ ਹੁੰਦਾ ਇਹਨੂੰ ਪੈਂਦਾ ਲੇਟ ਚੀਜ਼, ਉਹ 100% ਆਲਮੋਸਟ ਕੰਟਰੋਲ ਹੋਇਆ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਉਹ ਤੋਂ ਫਿਰ ਜਦੋਂ ਉਹ 3 ਸਾਲ ਬਾਅਦ ਉਹਨਾਂ ਨੇ ਆਪਦੀ ਰਿਪੋਰਟ ਦਿੱਤੀ, ਫਿਰ ਅਸੀਂ ਲੋਕਾਂ ਨੂੰ ਸੱਦਣਾ ਸ਼ੁਰੂ ਕੀਤਾ ਵੀ ਆ ਕੇ ਸਾਡਾ ਵਿਨਯਾਰਡ ਦੇਖੋ।
ਹਾਂਜੀ। ਕਿਉਂਕਿ ਹੁਣ ਤੁਹਾਡੇ ਕੋਲ ਇੱਕ ਡਾਕੂਮੈਂਟ ਹੋ ਗਿਆ ਨਾ ਜੀ।
ਹਾਂਜੀ, ਸਾਡੇ ਕੋਲੇ ਡਾਕੂਮੈਂਟ ਹੋ ਗਿਆ, ਲੋਕਾਂ ਨੂੰ ਦੱਸਣ ਨੂੰ ਹੋ ਗਿਆ ਵੀ ਭਾਈ ਅਸੀਂ ਊਂ ਹੀ ਨਹੀਂ ਕਹਿੰਦੇ, ਇਹ ਤੇ ਵਰਕ ਕੀਤਾ।
ਹਾਂਜੀ, ਸਾਡੇ ਕੋਲੇ ਇੱਕ ਬੈਕਅਪ ਹੈਗੀ ਹੈ ਇੰਸਟੀਟਿਊਸ਼ਨ ਦੀ।
ਹਾਂਜੀ ਹਾਂਜੀ
ਬਾਈ ਜੀ, ਮੈਂ ਤੁਹਾਡੀ ਗੱਲ ਵਿੱਚ ਟੋਕਦਾ ਥੋੜਾ ਜਿਹਾ। ਮੈਂ ਦੱਸ ਦਿਆਂ ਜੀ ਕਿ ਬਾਈ ਜੀ ਗੱਲ ਕਰ ਰਹੇ ਆ ਕਿ ਜਿਹੜੇ ਆਰਗੈਨਿਕ ਬਿਨਾਂ ਦਵਾਈਆਂ ਤੋਂ ਅੰਗੂਰ ਕਰਨ ਵਾਲੀ ਜਦੋਜਹਿਦ ਸੀਗੀ ਕੈਨੇਡਾ ਦੇ ਵਿੱਚ ਕਲੋਨਾ ਦੇ ਨੇੜੇ, 1996-97 ਤੋਂ ਸ਼ੁਰੂ ਹੋ ਕੇ 2-3 ਸਾਲ ਇਹਨਾਂ ਨੇ ਇੰਸਟੀਟਿਊਸ਼ਨ ਨਾਲ ਮੱਥਾ ਮਾਰਿਆ, ਇਹਨਾਂ ਨੇ ਰਿਜ਼ਲਟ ਪ੍ਰੋਡਿਊਸ ਕੀਤੇ ਤੇ ਇਹਨਾਂ ਨੇ ਕਰਕੇ ਦਿਖਾਇਆ ਕਿ ਤੁਸੀਂ ਕਾਫੀ ਕੁਝ ਬਿਨਾਂ ਦਵਾਈਆਂ ਤੋਂ ਕਰ ਸਕਦੇ ਹੋ।
ਹਾਂਜੀ ਹਾਂਜੀ
ਤੇ ਹੁਣ ਤੱਕ ਆਪਣੇ ਕੋਲੇ ਦੇਖੋ ਸਾਰਾ ਪਿੱਛੇ ਤਾਂ ਇਤਿਹਾਸ ਆ ਹੁਣ ਤੇ ਜਿਹੜਾ।
ਹਾਂਜੀ। ਇਹ ਤਾਂ ਜੇ ਤੁਸੀਂ ਜੇ ਕੱਲ ਆ ਜਾਂਦੇ ਤਾਂ ਘਾਹ ਵੀ ਇੱਥੇ ਐਡਾ ਐਡਾ। ਤੇ ਜਿਹੜਾ ਘਾਹ ਨਾ, ਮੈਂ ਆਹ ਵੀ ਕਹਿਣਾ ਹੁੰਦਾ, ਲੋਕ ਜਦੋਂ ਪਹਿਲਾਂ ਪਹਿਲਾਂ ਮੇਰੀ ਜੌਬ ਸੀ ਵੀ ਮੈਂ ਆਰਗੈਨਿਕ ਕਨਵਰਟ ਕਰਨੇ ਗਰੋਅਰ ਉਹਨਾਂ ਦੇ, ਸਾਰਿਆਂ ਤੋਂ ਵੱਡੀ ਲੋਕਾਂ ਦੀ ਕੰਪਲੇਨ ਹੁੰਦੀ ਯਾਰ ਘਾਹ ਦਾ ਕੀ ਕਰਾਂਗੇ, ਹਨਾ।
ਹਾਂਜੀ ਹਾਂਜੀ।
ਮੈਂ ਕਹਿੰਦਾ ਸੀ ਵੀ ਘਾਹ ਮਾੜੀ ਚੀਜ਼ ਨਹੀਂ ਹੈ, ਇਹ ਚੰਗਾ।
ਹਾਂ ਹਾਂ।
ਤੇ ਮੈਂ ਅਗਲੇ ਨੂੰ ਪੁੱਛਣਾ, ਮੈਂ ਕਿਹਾ ਵੀ ਆਹ ਕਰ, ਆਪਾਂ ਲੈਂਡ ਖਰੀਦਣੀ ਹੈ, ਆਪਾਂ ਚੱਲੇ ਲੈਂਡ ਦੇਖਣ, ਵੀ ਇੱਕ ਤਾਂ ਇੱਧਰ ਪੈਸੇ ਖੜੇ ਆ ਲੈਂਡ, ਉਹਦੇ ਚ ਐਡਾ ਐਡਾ ਘਾਹ, ਆਪਾਂ ਨੂੰ ਤੁਰਨਾ ਵੀ ਔਖਾ।
ਹੂੰ ਹੂੰ। ਹਾਂ ਹਾਂ
ਇੱਕ ਜਮਾਂ ਕੁਛ ਨਹੀਂ ਹੋਇਆ, ਸਾਫ਼ ਪਈ ਆ, ਵੀ ਕਿਹੜੀ ਕਿਹੜੀ ਲੈਂਡ ਲਵੇਂਗਾ ਤੂੰ?
ਜਾਂ ਬਸ ਹਾਂ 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 ਹਾਂ
ਉਹ ਵੀ ਘਾਹ ਵਾਲੀ ਲਵਾਂਗਾ। ਮੈਂ ਕਿਹਾ ਕਿਉਂ?
ਹਾਂ
ਉਹ ਕਹਿੰਦਾ ਫਰਟਾਈਲ ਆ। ਮੈਂ ਕਿਹਾ ਫਿਰ ਘਾਹ ਮਾੜਾ ਕਿਉਂ?
ਹਾਂ ਹਾਂ ਕਿਉਂਕਿ ਤੁਸੀਂ ਹਾਂ ਹਾਂ
ਘਾਹ ਤਾਂ ਸੋਇਲ ਬਿਲਡਰ ਆ। ਤੇ ਫਿਰ ਮੈਂ ਇੱਕ ਵਾਰ ਬੰਦਾ ਹਾਇਰ ਕੀਤਾ ਸੀਗਾ, ਉਹ ਇਮੀਗ੍ਰਾਂਟ ਹੀ ਸੀਗਾ ਤੇ PhD candidate ਸੀ ਮੈਨੂੰ ਲੱਗਦਾ, ਉਹ ਇੱਥੇ ਆਇਆ, ਬਹੁਤ ਇੰਟੈਲੀਜੈਂਟ ਬੰਦਾ।
ਹਾਂਜੀ।
ਉਹਨੇ ਕੀ ਲੱਭੀਆਂ, ਕਹਿੰਦਾ ਵੀ ਆਪਣੇ ਜਿਹੜਾ ਵਿਨਯਾਰਡ ਦੇ ਵਿੱਚ ਪੰਜ ਜਿਹੜੀਆਂ ਫੰਗਸ ਨੇ ਉਹ ਇਹੋ ਜਿਹੀਆਂ ਨੇ ਜਿਹੜੀਆਂ ਪਾਊਡਰੀ ਮਿਲਡੂ ਤੇ ਫੀਡ ਕਰਦੀਆਂ। ਪਾਊਡਰੀ ਮਿਲਡੂ ਇੱਕ ਹੋਰ ਫੰਗਸ ਹੈ ਜਿਹੜੀ ਗ੍ਰੇਪਸਾਂ ਨੂੰ ਡੈਮੇਜ ਕਰਦੀ ਹੈ।
ਸੋ ਪਾਊਡਰੀ ਮਿਲਡਿਊ ਹੋ ਗਈ ਆਪਣੇ ਕੱਲ੍ਹ ਦੁਸ਼ਮਣ ਫੰਗਸ, ਤੇ ਪਰ ਉਹਨੂੰ ਮਾਰਨ ਵਾਲੀਆਂ ਵੀ ਹੈਗੀਆਂ।
ਹਾਂਜੀ, ਪੰਜ ਕਹਿੰਦਾ ਉਹ ਘਾਹ 'ਚ ਨੇ ਆ।
ਹਾਂਜੀ ਹਾਂਜੀ, ਜਿਵੇਂ ਮੈਂ ਆਪਣੇ ਮਿੱਤਰ ਕੀੜਿਆਂ ਵਾਲਾ ਕਨਸੈਪਟ।
ਹਾਂਜੀ, ਤੇ ਘਾਹ 'ਚ ਨੇ। ਫਿਰ ਮੈਂ ਕਿਹਾ ਵੀ ਹੁਣ ਆਪਾਂ ਨੂੰ ਇਹ ਤੇ ਥੋੜ੍ਹਾ ਜਿਹਾ ਕੰਮ ਕਰਨਾ ਚਾਹੀਦਾ, ਦੇਖਣਾ ਚਾਹੀਦਾ ਵਾਕਿਆ ਹੀ ਹੈਗੀ ਹੈ।
ਹਾਂ ਹਾਂ
ਅਸੀਂ ਕੀ ਕੀਤਾ, ਮੈਂ ਕਿਹਾ ਵੀ ਆਪਾਂ ਨਾ ਕਲੀਨ ਕਲਟੀਵੇਸ਼ਨ ਕਰ ਦਿਓ ਤੇ ਕੁਛ ਘਾਹ ਵਾਲਾ ਛੱਡ ਦਿਓ, ਕੁਛ ਕਲੀਨ ਕਲਟੀਵੇਸ਼ਨ ਕਰ ਦਿਓ, ਆਪਾਂ ਫਿਰ ਦੇਖਦੇ ਆਂ ਵੀ।
ਹਾਂਜੀ, ਕੰਪੇਅਰ ਕਰਦੇ ਹਾਂ।
ਹਾਂਜੀ, ਉਹ ਜੇ ਤੋਂ ਅਸੀਂ ਕਲੀਨ ਕਲਟੀਵੇਸ਼ਨ ਕੀਤਾ ਤਾਂ ਉੱਥੇ ਸਾਨੂੰ ਮਿਲਡੂ ਦਾ ਪ੍ਰੈਸ਼ਰ ਵੱਧ ਗਿਆ, ਤੇ ਜਿਹੜਾ ਸੀਗਾ ਪਿਆ ਨਹੀਂ ਕੀਤਾ ਕੁਛ, ਉੱਥੇ ਮਿਲਡੂ ਦਾ ਪ੍ਰੈਸ਼ਰ ਨਹੀਂ ਸੀਗਾ।
ਹਾਂ ਹਾਂਜੀ ਹਾਂਜੀ ਹਾਂਜੀ,
ਉਹ ਸਾਨੂੰ ਕਨਫਰਮੇਸ਼ਨ ਹੋ ਗਈ ਵੀ ਅਨਅਫੀਸ਼ੀਅਲ ਹੀ ਹੈ ਨਾ।
ਕੁਦਰਤ ਆਪ ਵੀ ਕੁਦਰਤ ਕੰਟਰੋਲ ਕਰ ਸਕਦੀ ਹੈ ਨਾ ਕੁਛ ਚੀਜ਼ਾਂ ਨੂੰ।
ਹਾਂਜੀ, ਕੁਦਰਤ ਬਹੁਤ ਵੱਡੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਕੁਦਰਤ ਨੂੰ ਨਾ ਜਿਹੜਾ ਮਨੁੱਖ ਆ ਉਹ ਹਮੇਸ਼ਾ ਅੰਡਰ ਐਸਟੀਮੇਟ ਕਰਦਾ।
ਹਾਂਜੀ ਹਾਂਜੀ। ਐਂਡ ਖਾਸ ਕਰਕੇ ਮਾਡਰਨ ਟਾਈਮਸ 'ਚ ਪਿਛਲੇ ਅਸੀਂ 70-80 ਸਾਲ 'ਚ ਨਾ ਅਸੀਂ, ਕਿਉਂਕਿ ਹੁਣ ਤਾਂ ਦੋ ਤਿੰਨ ਜਨਰੇਸ਼ਨਾਂ ਟੱਪੀਆਂ ਉਸ ਮਾਈਂਡ ਸੈਟ 'ਚ ਕਿ ਸਾਨੂੰ ਲੱਗਦਾ ਵੀ ਖਣੀ ਜੇ ਅਸੀਂ ਨਹੀਂ ਪਾਵਾਂਗੇ ਕੁਛ ਤਾਂ ਕੁਛ ਹੋਣਾ ਹੀ ਨਹੀਂਗਾ।
ਤੇ ਹਾਂਜੀ ਹਾਂਜੀ ਹਾਂਜੀ, ਹਾਂ, ਉਹ ਮਾਈਂਡ ਸੈਟ ਆ। ਤੇ ਮਾਈਂਡ ਸੈਟ ਤੇ ਦੂਜਾ ਮਾਰਕੀਟਿੰਗ ਹੈ, ਜਿਹੜੀ ਕੰਪਨੀ ਸਮਾਨ ਵੇਚਦੀ ਆ ਉਹਨਾਂ ਦੀ।
ਹਾਂਜੀ ਹਾਂਜੀ ਹਾਂ
ਤੇ ਮੈਂ ਇਹ ਕਹਿਣਾ ਹੁੰਦਾ ਵੀ ਜਦੋਂ ਸਾਡੇ ਦਾਦਿਆਂ ਨੇ ਬਿਨਾਂ ਇਹ ਤੋਂ ਕਰ ਲਈ, ਅਸੀਂ ਕਿਉਂ ਨਹੀਂ ਕਰ ਸਕਦੇ?
ਹਾਂਜੀ
ਸਾਡੇ ਦਾਦੇ ਸੀ ਜੋ ਸਾਡੇ ਪ੍ਰਤੀ ਓਨੈਸਟ ਸੀਗੇ, ਜੇ ਹੁਣ ਅਸੀਂ ਉਹ ਦੂਜਾ ਕੰਮ ਕਰਨ ਲੱਗੇ ਤਾਂ ਅਸੀਂ ਅਗਲੀ ਜਨਰੇਸ਼ਨ ਪ੍ਰਤੀ ਓਨੈਸਟ ਨਹੀਂ ਹੈਗੇ, ਹਨਾ।
ਹਾਂਜੀ, ਹਾਂ ਇਹ ਤਾਂ ਹੈ ਜੀ। ਹਾਂ
ਮੈਂ ਆਮ ਹੀ ਕਹਿੰਦਾ ਜਿਹੜੀ ਲੈਂਡ ਹੈ ਉਹ ਮੈਨੂੰ ਲੱਗਦਾ ਇੱਥੋਂ ਦੀ ਨੇਟਿਵ indian ਦੀ ਸੇਇੰਗ ਹੈਗੀ ਹੈ ਵੀ ਜਿਹੜੀ ਲੈਂਡ ਆ ਨਾ ਉਹ ਤੁਹਾਡਾ ਗਿਫਟ ਹੈ ਫਿਊਚਰ ਜਨਰੇਸ਼ਨ, ਫਿਊਚਰ ਜਨਰੇਸ਼ਨ ਦਾ ਗਿਫਟ ਹੈ, ਉਹਨੂੰ ਤੁਸੀਂ ਸਾਂਭ ਕੇ ਰੱਖਣਾ ਹੈ।
ਹਾਂਜੀ ਹਾਂਜੀ ਹਾਂਜੀ, ਜਿਹੜਾ ਤੁਸੀਂ ਉਵੇਂ ਉਵੇਂ ਉਹਨਾਂ ਨੂੰ ਦੇ ਕੇ ਜਾਣਾ ਨਾ ਜੀ।
ਹਾਂ ਹਾਂ,
ਹਾਂ, ਸੋ ਇਹਦੇ 'ਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਲਾਸ ਜਿਵੇਂ ਇਸ ਵਾਰੀ ਹੈ ਨਾ ਜੀ, ਚਲੋ ਤੁਸੀਂ ਤਾਂ ਫਿਰ ਵੀ ਐਸਟੈਬਲਿਸ਼ਡ ਹੋ ਨਾ ਜੀ, ਜਿਹੜਾ ਨਵਾਂ ਫਾਰਮਰ ਉਹਦੇ ਲਈ ਤਾਂ ਕਾਫੀ ਵੱਡਾ ਚੈਲੰਜ ਹੈ।
ਹਾਂਜੀ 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 ਹਾਂਜੀ। ਫਾਰਮ ਸਾਰਿਆਂ ਲਈ ਚੈਲੰਜ ਹੈ ਜੀ।
ਹਾਂਜੀ
ਫਾਰਮਰ ਜਿਹੜੀ Farming ਆ ਨਾ, ਇਹ ਹੈਗਾ ਲਾਈਫ ਸਟਾਈਲ।
ਹਾਂਜੀ ਹਾਂਜੀ
ਜੇ ਤੁਸੀਂ ਫਾਰਮ 'ਚ ਐਜ ਏ ਬਿਜ਼ਨਸ ਆਉਂਦੇ ਹੋ ਫਿਰ ਤੁਹਾਨੂੰ ਨਹੀਂ ਆਉਣਾ ਚਾਹੀਦਾ।
ਹਾਂਜੀ
ਮੈਂ ਕਹਿੰਦਾ ਵੀ ਜਿਹੜੇ ਫਾਰਮਰ ਆ ਉਹ ਸਭ ਤੋਂ ਨੇੜੇ ਆ ਰੱਬ ਦੇ ਤੇ ਸਭ ਤੋਂ ਸਪਿਰਚੁਅਲ ਲੋਕ ਹੈ ਵੀ ਉਹੀ, ਜਿਨ੍ਹਾਂ ਨੇ ਜਦੋਂ ਕ੍ਰੌਪ ਲਾਉਣੀ ਆ ਉਦੋਂ ਵੀ ਰੱਬ ਨੂੰ ਪ੍ਰਾਰਥਨਾ ਕਰਨੀ ਵੀ ਅਸੀਂ ਲਾ ਰਹੇ ਹਾਂ ਸਾਰਿਆਂ ਲਈ ਦੀ, ਹੈਨਾ।
ਹਾਂਜੀ, ਹਾਂ ਮੰਗਲਾ ਚ,
ਹਾਂਜੀ, ਜਿੰਨਾ ਚਿਰ ਨਹੀਂ ਪੱਕਦੀ ਓਨਾ ਚਿਰ ਵੀ ਰੱਬ ਨੂੰ ਦਾਤਾ ਸੁੱਖ ਰੱਖੀ, ਹੈਨਾ।
ਹਾਂ ਕਿਉਂਕਿ ਅਸੀਂ ਉੱਥੇ ਦੇਖਣਾ ਹੈ।
ਹਾਂ, ਉੱਤੇ ਹੀ ਦੇਖਣਾ।
ਹਾਂਜੀ, ਤੇ ਦੂਜੀ ਬਾਈ ਆਪਾਂ ਡਿਸਟਿੰਕਸ਼ਨ ਤੁਹਾਡੀ ਜ਼ਿਕਰ ਕਰ ਰਹੇ ਸੀ, ਉਹ ਵੀ ਦੱਸਿਓ ਮਾੜਾ ਜਿਹਾ।
ਮੈਂ ਪੀਂਦਾ ਵੀ ਹੈ ਨਹੀਂ।
ਆਹ ਵੱਡੀ ਹੈ ਜੀ, ਇਹ ਵਾਈਨ ਬਣਾਉਂਦੇ ਪਰ ਪੀਂਦੇ ਨਹੀਂ ਹੈਗੇ। ਤੇ ਬਾਈ ਜੀ ਚੱਲੀਏ ਫਿਰ ਵਾਈਨਰੀ 'ਚ।
ਸੋ ਬਾਈ ਜੀ ਦੀ ਵਾਈਨਰੀ ਦੇ ਅਸੀਂ ਅੰਦਰ ਆ ਚੁੱਕੇ ਹਾਂ। ਤੁਸੀਂ ਨਾਂ ਪੜ੍ਹ ਰਹੇ ਹੋ, ਪੰਜਾਬੀ 'ਚ ਵੀ ਪੜ੍ਹ ਲਓ। <laughs> ਸੋ ਬਾਈ ਜੀ, ਇਹ ਦੱਸਿਓ ਕਿ ਤੁਸੀਂ ਤੁਹਾਡੀਆਂ ਵਾਈਨਸ ਨੇ ਕਾਫੀ ਕੰਪੀਟੀਸ਼ਨ ਵੀ ਜਿੱਤਿਆ ਨਾ, ਸੋ ਸਾਨੂੰ ਥੋੜ੍ਹਾ ਜਿਹਾ ਦੱਸਿਓ, ਆਬਵੀਅਸਲੀ ਇਹ ਡਿਸਟਿੰਕਸ਼ਨ ਵਾਲੀ ਗੱਲ ਆ ਨਾ, ਤੇ ਸਾਡੇ ਲਈ ਮਾਣ ਵਾਲੀ ਵੀ ਗੱਲ ਹੈ, ਤੇ ਤੁਸੀਂ ਦੱਸੋ ਵੀ ਕਿੱਥੇ ਕਿੱਥੇ ਆਪਣੀ ਜਿਹੜੀਆਂ ਪ੍ਰਾਪਤੀਆਂ ਆਪਣੀਆਂ ਵਾਈਨਸ ਦੀਆਂ ਹੈਗੀਆਂ ਨੇ।
ਹਾਂਜੀ ਹਾਂਜੀ। ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਤਾਂ ਇੱਕ ਸੀ ਹੈਗੀ ਆ ਵੀ ਅਸੀਂ ਸ਼ਾਰਡਨੇ ਡਿਮਾਂਡ, ਫਰਾਂਸ ਦੇ ਵਿੱਚ ਇੱਕ ਕੰਪੀਟੀਸ਼ਨ ਹੁੰਦਾ, ਉੱਥੇ ਸ਼ਾਰਡਨੇ ਵੈਰਾਈਟੀ ਹੈ ਇੱਕ ਗ੍ਰੇਪਸਾਂ ਦੀ, ਵੀ ਜਿਹੜਾ ਵੀ ਕੋਈ ਉਹ ਤੋਂ ਕੋਈ ਜਿਹੜੀ ਵੀ ਵਾਈਨ ਬਣਾਉਂਦਾ ਉਹ ਕੰਪੀਟੀਸ਼ਨ 'ਚ ਭੇਜਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਸਾਰੀ ਦੁਨੀਆ ਤੋਂ ਸ਼ਾਰਡਨੇ, ਉਹ 'ਚ ਮਿੱਠੀ ਵੀ ਹੁੰਦੀ ਹੈ ਸ਼ਾਰਡਨੇ, ਦੂਜੀ ਵੀ ਹੁੰਦੀ ਹੈ, ਸਾਰੀ ਦੇ ਕੰਪੀਟੀਸ਼ਨ ਹੁੰਦਾ।
ਹਾਂਜੀ,
ਉਹਨਾਂ 'ਚ ਉਹਨੇ ਵਾਈਨ ਚੁਣੀ ਹੈ ਵੀ ਸਭ ਤੋਂ ਵਧੀਆ ਕਿਹੜੀ ਹੈ।
ਓਕੇ,
ਉਹ ਕੰਪੀਟੀਸ਼ਨ 'ਚ ਅਸੀਂ 4 ਵਾਰ ਗੋਲਡ ਮੈਡਲ ਜਿੱਤਿਆ, ਚਾਰੇ ਵਾਰ ਅਸੀਂ ਜਿਹੜਾ ਹੈਗਾ ਟੌਪ 10 ਦੇ ਵਿੱਚ ਰਹੇ ਹਾਂ ਵਰਲਡ ਦੇ ਵਿੱਚ।
ਵੈਰੀ ਗੁੱਡ। ਹਾਂਜੀ ਹਾਂਜੀ
ਅਤੇ ਪਹਿਲੀ ਵਾਰ ਅਸੀਂ 7ਵੇਂ ਨੰਬਰ 'ਤੇ ਸੀ, ਦੂਜੀ ਵਾਰ ਅਸੀਂ 5ਵੇਂ ਨੰਬਰ 'ਤੇ ਸੀ, ਤੀਜੀ ਵਾਰ ਅਸੀਂ ਤੀਜੇ ਨੰਬਰ 'ਤੇ ਸੀ, ਚੌਥੀ ਵਾਰ ਅਸੀਂ ਪਹਿਲੇ ਨੰਬਰ 'ਤੇ ਸੀ।
ਹਾਂਜੀ ਹਾਂਜੀ ਹਾਂਜੀ। ਸੋ ਅਖੀਰ ਤੇ ਤੁਸੀਂ ਉੱਥੇ ਪਹੁੰਚ ਗਏ ਜਿੱਥੇ ਆਪਣਾ ਜਿਵੇਂ ਸੁਪਨਾ ਹੁੰਦਾ ਨਾ।
ਹਾਂਜੀ, ਨੰਬਰ 1 Chardonnay we can claim the world.
ਹਾਂਜੀ।
So
ਸੋ ਉਹ ਜਿਹੜਾ ਕੰਪੀਟੀਸ਼ਨ ਹੁੰਦਾ ਉਹਦੇ 'ਚ ਸਾਡਾ ਮਾੜਾ ਜਿਹਾ ਮੈਨੂੰ ਦੱਸੋ ਕਿ ਟੇਸਟ ਦੇ ਬੇਸਿਸ 'ਤੇ ਉਹਦੀ ਕੰਸਿਸਟੈਂਸੀ ਜਾਂ ਹਾਂਜੀ ਜਾਂ ਹੋਰ ਕਿਹੜੀ ਫਲੇਵਰ, ਸੋ ਕਈ ਚੀਜ਼ਾਂ ਦੇਖਦੇ ਆ ਉਹ, ਤੇ ਉਹਨਾਂ ਦੀ ਇੱਕ ਟੀਮ ਹੋਣੀ ਜਿਹੜੀ ਟੇਸਟ ਕਰਦੀ ਹੈ ਤੇ।
ਟੇਸਟ ਦੇ ਬੇਸ 'ਤੇ, ਕੰਸਿਸਟੈਂਸੀ, ਫਲੇਵਰ। ਹਾਂਜੀ ਹਾਂਜੀ ਹਾਂਜੀ। ਉਹਦੇ 'ਚ ਮੈਨੂੰ ਲੱਗਦਾ 600-700 ਤਾਂ ਜੱਜ ਹੀ ਹੁੰਦਾ ਉਹ ਕੰਪੀਟੀਸ਼ਨ ਦੇ ਵਿੱਚ।
ਅੱਛਾ,
ਇਹ ਕੀ ਹੁੰਦਾ, ਜਦੋਂ ਵਾਈਨ ਟੇਸਟ ਕਰਦੇ ਆ ਉਹ ਨੰਬਰ ਦਿੰਦੇ ਆ, ਅਤੇ ਹੁਣ ਜਦੋਂ ਇੰਨੀਆਂ ਨੇ ਉਹ ਤੁਸੀਂ ਕੀ ਕਰਦੇ ਹੋ, ਪਹਿਲਾਂ ਸਾਰੀਆਂ ਟੇਸਟ ਕਰਨੀਆਂ, ਉਹਨਾਂ 'ਚੋਂ ਨੰਬਰ ਕਰ ਲੈਣੇ ਵੀ ਆਹ ਵਧੀਆ ਨੇ, ਫਿਰ ਉਹਨਾਂ ਨੂੰ ਦੂਜੀ ਦੇ ਕਰਨਾ, ਫਿਰ ਤੀਜੀ ਦੇ ਕਰਨਾ, ਹੌਲੀ ਹੌਲੀ ਫਿਰ ਉਹ ਤੋਂ ਟੌਪ ਜਿਹੜਾ ਨੰਬਰ ਨਿਕਲਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਟੋਟਲ ਕੰਬਾਈਨਡ ਸਾਰਿਆਂ ਦਾ ਜਿਹੜਾ ਫੈਸਲਾ ਹੈ, ਜਿੰਨੇ ਵੀ ਜੱਜਸ ਨੇ, ਫਿਰ ਉਹ ਕਰ ਕਰਾ ਕੇ।
ਹਾਂਜੀ, ਹਾਂ ਹਾਂ, ਵੀ ਕਿਹੜੀ ਵਾਈਨ ਨੂੰ ਸਭ ਤੋਂ ਜ਼ਿਆਦਾ ਪੁਆਇੰਟ ਮਿਲੇ ਆ, ਉਹ ਫਿਰ ਨੰਬਰ।
ਹੁਣ ਵੈਸੇ ਮੈਂ ਤੁਹਾਨੂੰ ਰਾਜ਼ਦਾਰੀ ਗੱਲ ਪੁੱਛਣ ਲੱਗਿਆ, ਤੁਹਾਨੂੰ ਵੀ ਆਈਡੀਆ ਹੋਣਾ ਵੀ ਆਹ ਚੀਜ਼ਾਂ ਸਾਡੇ ਲਈ ਜੇ ਆਹ ਕਰਾਂਗੇ ਫਿਰ ਅਸੀਂ ਤਾਂ ਨੂੰ ਜਾ ਸਕਦੇ ਹਾਂ। ਉਹਨਾਂ ਚੋਂ ਕੋਈ ਜੇ ਤੁਸੀਂ ਰਾਜ਼ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਵੀ ਆਹ ਚੀਜ਼ਾਂ ਵਾਕਿਆ ਇੰਪੋਰਟੈਂਟ ਸੀ, ਅਸੀਂ ਤੋਂ ਇਹ ਖਿਆਲ ਰੱਖਿਆ।
ਇੱਕ ਨਾ ਮੇਰਾ ਰਾਜ ਨਹੀਂ ਹੈ ਕੋਈ ਜ਼ਿੰਦਗੀ। ਸਾਡੇ ਬਾਪੂ ਨੇ ਬਹੁਤ ਚਿਰ ਪਹਿਲਾਂ ਕਿਹਾ ਸੀ ਵੀ ਜਿਹੜੀ ਸਿੱਖਿਆ ਨਾ ਉਹ ਸ਼ੇਅਰ ਕਰੇ ਤਾਂ ਵਧੀਆ ਰਹਿੰਦੀ ਹੈ, ਹਾਈਡ ਨਾ ਕਰੋ ਕਿਸੇ ਤੋਂ।
ਹਾਂਜੀ, ਪਬਲਿਕਲੀ ਹੋਣੀ ਚਾਹੀਦੀ। ਹਾਂ ਹਾਂ,
90 ਤੋਂ 95% ਜਿਹੜੀ ਵਾਈਨ ਆ ਉਹ ਸਾਨੂੰ ਆਊਟਸਾਈਡ ਜਿਹੜਾ ਹੈਗਾ, ਹਾਂਜੀ, ਉਦੋਂ ਅਸੀਂ ਕਿੰਨਾ ਵਧੀਆ ਪੈਦਾ ਕੀਤਾ, ਕਿੰਨਾ ਉਹਦੇ ਮਿਹਨਤ ਕੀਤੀ ਆ, ਉਹ ਆ ਉਹਦੇ 'ਚ ਹੀ ਸਾਡੀ ਜਿਹੜੀ ਸਪੈਸ਼ਲਟੀ ਹੈ, ਹਨਾ ਵਾਈਨ।
ਕਿਹੋ ਜਿਹਾ ਅੰਗੂਰ ਪੈਦਾ ਹੋਇਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਜੇ ਤੁਸੀਂ ਉੱਥੇ ਹੀ ਮਾਰ ਖਾ ਗਿਆ ਕੋਈ, ਫਿਰ ਗਾਂਹ ਕੁਝ ਨਹੀਂ ਬਣਨਾ।
ਹਾਂਜੀ, ਜਿਹੜੇ ਵਧੀਆ ਗ੍ਰੇਪਸ ਤੋਂ ਮਾੜੀ ਵਾਈਨ ਤਾਂ ਬਣਾ ਸਕਦੇ, ਮਾੜੇ ਗ੍ਰੇਪਸ ਤੋਂ ਵਧੀਆ ਨਹੀਂ ਬਣਦੀ।
ਠੀਕ ਹੈ ਜੀ।
ਹਾਂ, ਇਹ ਚੀਜ਼ ਹੈ ਨਾ, ਉਹਦੇ 'ਚ ਸਾਡੀ ਸਪੈਸ਼ਲਟੀ ਹੈ, ਰੱਬ ਦੀ ਦੇਣ ਹੈ ਸਾਨੂੰ, ਹਨਾ, ਮਿਹਰ ਹੈ ਦਾਤੇ ਦੀ ਵੀ ਜੋ ਕਰਦੇ ਆ ਠੀਕ ਹੁੰਦਾ।
ਹਾਂ ਹਾਂਜੀ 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 ਹਾਂਜੀ।
ਤੇ
ਤੇ ਤੁਹਾਡਾ ਆਰਗੈਨਿਕ ਸਿਸਟਮ ਉਹਦਾ ਮੇਨ ਪਾਰਟ ਹੈ, ਤੁਹਾਨੂੰ ਲੱਗਦਾ ਹੈ ਕਿ ਜਿਹਦੇ ਕਰਕੇ ਉਹ ਅੰਗੂਰਾਂ ਦੀ ਜਿਹੜੀ ਉਹ ਕੁਆਲਿਟੀ ਹੈ।
ਹਾਂਜੀ ਹਾਂਜੀ, ਮੈਂ ਟਰੂ ਬਲੀਵਰ ਹਾਂ ਵੀ ਜਿਹੜੇ ਆਰਗੈਨਿਕ ਹੈ ਉਹ ਕੁਆਲਿਟੀ ਬੈਟਰ ਹੁੰਦੀ ਹੈ ਗ੍ਰੇਪਸਾਂ ਦੀ, ਵੀ ਉਹ ਕਲੀਨ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ
ਹੁਣ ਕਈ ਆਰਗੈਨਿਕ ਨਾਲ ਥੋੜ੍ਹਾ ਜਿਹਾ ਸਟਿਗਮਾ ਵੀ ਸੀ ਪਹਿਲਾਂ, ਤੇ ਉਦੋਂ ਸਾਡੇ ਕੋਲ ਉਨੀ ਟੈਕਨੋਲੋਜੀ ਨਹੀਂ ਸੀਗੀ, ਹਨਾ, ਜਿੰਨੀ ਅੱਜ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤਾਂ ਅਸੀਂ ਵਧੀਆ ਵਾਈਨ ਬਣਾ ਸਕਦੇ ਹਾਂ ਬਿਨਾਂ ਯੂਜ਼ ਕੀਤੇ ਤੋਂ ਇੰਨੀ, ਹਨਾ।
ਤੇ ਤੁਸੀਂ ਇਹ ਵਾਈਨ ਬਣਾਉਣੀ ਸਿੱਖੀ ਹੈ, ਤੁਸੀਂ ਦੱਸਿਆ ਕਿ ਪਹਿਲਾਂ ਤੁਸੀਂ ਸਮਰ ਹਿੱਲ ਦੇ ਨਾਲ ਕੰਮ ਕੀਤਾ ਹੈ।
ਹਾਂਜੀ ਹਾਂਜੀ, ਸਮਰ ਹਿੱਲ ਦੇ ਨਾਲ ਕੰਮ ਕੀਤਾ। ਮੈਂ ਤੁਹਾਨੂੰ ਦੱਸਿਆ ਜਿਵੇਂ ਵੀ ਮੈਂ ਬਹੁਤ ਕ੍ਰੈਡਿਟ ਦਿੰਦਾ ਉਹਨਾਂ ਨੂੰ ਆਪਦੀ ਸਕਸੈਸ ਦਾ, ਕਿਉਂਕਿ ਉਹਨਾਂ ਨੇ ਮੈਨੂੰ ਪਲੇਟਫਾਰਮ ਦਿੱਤਾ।
ਹਾਂਜੀ
ਉੱਥੇ ਮੈਨੂੰ ਮਿਲਿਆ ਡਾਕਟਰ ਐਲਨ ਮਾਰਕਸ, ਜਿਹਨੇ ਮੈਨੂੰ ਐਕਚੁਅਲੀ ਹਾਇਰ ਕੀਤਾ ਸਮਰ ਹਿੱਲ।
ਹਾਂਜੀ
ਹੁਣ ਅਸੀਂ ਤਾਂ ਬਹੁਤ ਕਲੋਜ਼ ਫਰੈਂਡ ਵੀ ਹਾਂ, ਤੇ ਉਹ ਤੋਂ ਮੈਂ ਬਹੁਤ ਸਿੱਖਿਆ, ਕਿਉਂਕਿ ਉਹ ਸਾਡਾ ਐਜ ਏ ਕੰਸਲਟੈਂਟ ਵੀ ਹੈ, PhD ਹੈ ਵਾਈਨ ਮੇਕਿੰਗ ਦੇ ਉੱਤੇ, ਹਨਾ।
ਹਾਂਜੀ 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 ਹਾਂਜੀ
ਵੈਰੀ ਕਲੋਜ਼ ਫਰੈਂਡ ਵੀ ਹੈ, we are like a brother actually.
ਹਾਂਜੀ ਹਾਂਜੀ
Consultant ਤਾਂ ਅਸੀਂ ਇੱਕ ਨਾਂ ਦਾ ਹੀ ਕੰਸਲਟੈਂਟ ਹੈ, we never pay him anything. ਨਾ ਉਹਨੇ ਮੈਨੂੰ ਕਿਤੇ ਬਿੱਲ ਦਿੱਤਾ, ਨਾ ਮੈਂ ਕਦੇ ਉਹਨੂੰ ਪੇ ਕੀਤਾ, ਹਨਾ।
ਹਾਂਜੀ ਹਾਂਜੀ।
ਤੇ
ਤੇ ਤੁਸੀਂ ਵੀ ਵਾਈਨ ਮੇਕਿੰਗ 'ਚ ਕਰ ਲੈਂਦੇ, ਬਾਈ ਦਾ ਹੱਥ ਵਟਾਉਂਦੇ ਹੋ ਕਿ ਬਾਈ ਜੀ ਇਕੱਲੇ ਫਿਰ ਆਪ ਹੀ ਕਰਦੇ ਕੰਮ ਜ਼ਿਆਦਾ?
ਵਾਈਨ ਮੇਕਿੰਗ ਨਹੀਂ, ਮੈਂ ਉਹ ਚੀਜ਼ ਨਹੀਂ ਕਰਦੀ। ਮੈਂ ਜ਼ਿਆਦਾ ਹੈਗਾ sales, wine shops, like retail sales, wholesales, ਤੇ ਬਾਕੀ ਮੈਨੇਜਮੈਂਟ, ਲਾਈਕ ਮਾਰਕੀਟਿੰਗ।
ਹਾਂਜੀ ਹਾਂ ਹਾਂਜੀ। ਮੈਨੂੰ ਲੱਗਦਾ ਫਿਰ ਤੁਸੀਂ ਇਹਨਾਂ ਨੂੰ ਵਿਹਲੇ ਕਰ ਦਿੰਦੇ ਹੋ ਤਾਂ ਕਿ ਇਸ ਕੰਮ 'ਚ ਹੋ ਜਾਣ।
ਨਹੀਂ ਨਹੀਂ,
ਹਾਂ, ਸੋ ਇਹਨਾਂ ਦਾ ਜੌਬ ਹੈਗਾ ਵਿਨਯਰਡ, ਪ੍ਰੋਡਿਊਸਿੰਗ ਗੁੱਡ ਗ੍ਰੇਪਸ, ਤੇ ਉਹ ਤੋਂ ਬਾਅਦ ਪ੍ਰੋਡਿਊਸਿੰਗ ਵਾਈਨਸ, ਹੈ ਨਾ, ਵਾਈਨਸ ਬਣਾਉਣੀਆਂ।
ਹਾਂਜੀ। ਵਾਈਨ ਮੇਕਿੰਗ
ਉਹ ਤੋਂ ਬਾਅਦ ਜਿਹੜਾ ਬਿਜ਼ਨਸ ਰਨ ਕਰਨਾ, ਉਹ ਮੈਂ ਕਰਦੀ ਹਾਂ।
ਉਹ ਵੀ ਇੰਪੋਰਟੈਂਟ ਹੈ ਜੀ।
ਜਿੱਦਾਂ ਕਿਤੇ ਲੇਟ ਈਵਨਿੰਗ ਬੋਟਲਿੰਗ ਕਰਨੀ ਹੁੰਦੀ, ਉਹਦੇ ਨਾਲ ਹੀ ਹੁੰਦੇ ਆ। ਉਹਦੇ ਫਿਰ ਅਸੀਂ ਚਾਰੇ ਹੀ ਹੁੰਦੇ ਆ, ਇਹ ਤੇ ਦੋਨੇ ਮੇਰੀਆਂ ਗੁੱਡੀਆਂ।
<laughs> ਬੱਚੇ, ਹਾਂਜੀ, ਹੈ ਨਾ।
ਇਸ ਵੇਲੇ ਕਈ ਵਾਰ ਅਸੀਂ ਬੋਟਲ ਕਰਨ ਲੱਗ ਜਾਂਦੇ ਹੁੰਦੇ ਆ।
ਇੱਧਰ ਦਿਖਾਓ ਆ ਪਰਿਵਾਰ ਹੈ ਨਾ, ਬੱਚੇ ਨਾਲ। ਇਹ ਵੀ ਥੋੜਾ ਬਹੁਤਾ ਹੁਣ ਤੁਹਾਡੇ ਨਾਲ ਲੱਗ ਗਏ ਜੀ, ਹੈ ਨਾ? ਇਹ ਬੱਚੇ ਵੱਡੇ ਹੋ ਗਏ।
ਹਾਂਜੀ ਹਾਂਜੀ, ਵੱਡੀ ਤਾਂ ਹੁਣ ਗੁੱਡੀ ਪੂਰੀ ਇਨਵੋਲਵ ਵੀ ਆ ਤੇ ਛੋਟੀ ਹਜੇ ਪੜ੍ਹਦੀ ਹੈ।
ਹਾਂਜੀ ਹਾਂਜੀ
ਤੇ ਉੱਦਾਂ ਇਹਨਾਂ ਨੂੰ ਜਾਣੀ ਦੀ ਵਿਨਯਾਰਡ ਦੀ ਨੌਲੇਜ ਹੈਗੀ, ਕਿਉਂਕਿ ਇਹ ਕੰਮ ਕਰਦੇ ਰਹੇ ਆ, ਨਾਲ ਸਾਡੇ ਫਾਰਮ ਦੇ ਵਿੱਚ ਕੰਮ ਕਰਾਉਂਦੇ ਰਹੇ ਆ।
ਹਾਂਜੀ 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 ਹਾਂਜੀ
ਹੁਣ ਵੀ ਇਹਨਾਂ ਨੂੰ ਇਹ ਨਹੀਂ ਹੈ ਵੀ ਜੇ ਸਾਡੇ ਕੋਲ ਬੰਦਾ ਨਾ ਹੋਵੇ ਤਾਂ ਮੈਂ ਇਹਨੂੰ ਕਹਿਣਾ ਵੀ ਚੱਕ ਕੇ ਪੁੱਤ ਆਹ ਕੰਮ ਕਰਨਾ ਕਰ ਲਓ।
ਹਾਂਜੀ। ਸੋ ਉਹ ਬੱਚੇ ਠੀਕ ਹੈ ਜੀ।
ਹਾਂਜੀ, ਉਹ ਕਰ ਲੈਂਦੇ ਆ।
ਦੇਖੋ, ਉਹੀ ਗੱਲ ਹੈ ਜੀ, ਜਿਵੇਂ ਆਪਾਂ ਕਹਿੰਦੇ ਹਾਂ ਆਪਣੀ ਅਗਲੀ ਜਨਰੇਸ਼ਨ ਨਾਲ ਹੋਵੇ ਨਾ।
ਹੁਣ ਜਦੋਂ ਕੋਵਿਡ ਸੀਗਾ ਹਨਾ, ਕੋਵਿਡ ਵੇਲੇ ਉਸ ਸਾਲ ਸਾਨੂੰ ਬੰਦੇ ਨਹੀਂ ਸੀ ਮਿਲੇ, ਤੇ ਉਦੋਂ ਬਾਹਰੋਂ ਆਉਣੇ ਬੰਦ ਹੋ ਗਏ ਸੀ, ਤੇ ਉਹ ਸਾਰਾ ਕੰਮ ਸਾਡੇ ਜਵਾਕਾਂ ਨੇ ਕੀਤਾ ਫਾਰਮ ਦਾ।
ਹਾਂਜੀ ਹਾਂਜੀ ਹਾਂਜੀ
5 ਵਜੇ ਉੱਠਣਾ, 4 ਵਜੇ ਦੇ ਨੇੜੇ, ਤੇ ਕੰਮ ਕਰਕੇ 12 ਵਜੇ ਨੂੰ ਇਹਨਾਂ ਨੇ ਵਿਹਲੇ ਹੋ ਜਾਣਾ।
ਹਾਂਜੀ।
ਉਦੋਂ ਬਾਅਦ ਸਾਰਿਆਂ ਨੇ ਇਕੱਠੇ ਹੋ ਕੇ ਖੇਡੀ ਜਾਣਾ।
ਸੋ ਸਾਰੇ ਪਰਿਵਾਰ ਦੀ ਮਿਹਨਤ ਹੈ ਜੀ, ਇਕੱਲੇ ਬੰਦੇ ਦੀ ਮਿਹਨਤ ਨਹੀਂ ਹੁੰਦੀ ਨਾ।
ਹਾਂਜੀ ਹਾਂਜੀ
ਇਹਦੇ 'ਚ ਸਾਨੂੰ ਖੁਸ਼ੀ ਇਹ ਹੋਈ ਜੀ, ਖਾਸ ਕਰਕੇ ਅਗਲੀ ਜਨਰੇਸ਼ਨਾਂ ਹੁਣ ਖੇਤੀ ਨਾਲ ਇੰਨੀਆਂ ਨਹੀਂ ਜੁੜੀਆਂ। ਚਲੋ ਭਾਵੇਂ ਬੱਚੇ ਕੱਲ੍ਹ ਨੂੰ ਕਿਸੇ ਵੀ ਪ੍ਰੋਫੈਸ਼ਨ ਜਾਣ, ਪਰ ਉਹਨਾਂ ਨੂੰ ਉਹ ਖੇਤ ਦਾ, ਫੀਲਡ ਦਾ, ਪ੍ਰੋਫੈਸ਼ਨ ਦਾ ਫੀਲ ਹੈ ਜਿਹੜਾ ਕਿ ਸਾਰੀ ਉਮਰ ਨਾਲ ਰਹਿੰਦਾ ਹੈ, ਭਾਵੇਂ ਕਿਤੇ ਵੀ ਚਲੇ ਜਾਣ ਨਾ।
ਹਾਂਜੀ ਹਾਂਜੀ ਹਾਂਜੀ, ਕਿਤੇ ਵਗ ਜਾਣ, ਭੁੱਖੇ ਨਹੀਂ ਮਰਦੇ ਗੇ, ਹੋਰ ਨਹੀਂ ਆਪਦਾ ਚਾਰ ਕੱਦੂ ਲਾ ਕੇ ਸਬਜ਼ੀ ਬਣਾ ਕੇ ਖਾ ਲੈਣਗੇ।
ਹਾਂ, ਉਹ ਕਿਉਂਕਿ ਮਿੱਟੀ ਦੇ ਨੇੜੇ ਪਤਾ ਹੈ ਵੀ ਮਿੱਟੀ ਚੋਂ ਕੀ ਉਗਦਾ ਹੈ।
ਹਾਂ ਹਾਂਜੀ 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 ਹਾਂਜੀ, ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਹੈ।
ਹਾਂਜੀ ਹਾਂਜੀ
ਤੇ ਮੈਂ ਤਾਂ ਇਹ ਕਹਿਣਾ ਹੁੰਦਾ ਇੱਥੇ ਵੀ ਆਮ ਜੇ ਕਿਤੇ ਮੇਰਾ ਐਜੂਕੇਸ਼ਨ ਵਾਲੇ ਚ ਮਹਿਕਮੇ ਨਾਲ ਇੱਥੇ ਬਾਤਚੀਤ ਹੁੰਦੀ ਹੈ, ਮੈਂ ਕਹਿੰਦਾ ਹੁੰਦਾ ਵੀ ਇਹ ਜਿਹੜਾ ਹੈਗਾ agriculture ਨਾ, ਉਹ ਸਕੂਲ 'ਚ ਪਹਿਲੇ ਦਿਨ ਤੋਂ ਹੀ ਇੰਟਰੋਡਿਊਸ ਕਰੋ, ਜਵਾਕਾਂ ਨੂੰ ਨਾ ਗਰੋ ਕਰਨਾ ਸਿਖਾਓ, ਤਾਂ ਕਿ ਅਸੀਂ ਆਤਮ ਨਿਰਭਰ ਹੋ ਸਕੀਏ ਇੱਥੇ।
ਹਾਂਜੀ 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 ਹਾਂਜੀ। ਜਿਹੜੀ ਮੈਨੂੰ ਥੋੜੀ ਗੱਲ ਬਾਈ ਜੀ ਵਿੱਚ ਟੋਕਦਾ, ਮੈਨੂੰ ਜਿਹੜੀ ਗੱਲ ਲੱਗਦੀ ਹੁੰਦੀ ਹੈ ਕਿ ਸਾਡੇ ਬਹੁਤੇ ਬੱਚਿਆਂ ਨੂੰ, ਅਰਬਨ ਜਿਹੜੇ ਸੈਟਅਪ ਦੇ ਬੱਚਿਆਂ ਨੂੰ ਇਹ ਲੱਗਦਾ ਕਿ ਫੂਡ ਸਟੋਰ ਚੋਂ ਆਉਂਦਾ ਹੈ, ਸਟੋਰ ਦੀ ਸ਼ੈਲਫ ਤੇ ਜੋ ਫੂਡ ਉਹੀ ਫੂਡ ਹੈ।
ਮੈਨੂੰ ਹਾਂਜੀ, ਦੁੱਧ ਗੈਲਨ ਚ ਆਉਂਦਾ।
ਬਿਲਕੁਲ।
ਅੱਜ ਬੱਚਿਆਂ ਦਾ ਆ ਤਾਂ ਹੁਣ ਸਾਡੇ ਲਈ ਪੂਰਾ ਚੈਲੰਜ ਹੈ। ਸਾਡੇ ਬੱਚੇ ਤਾਂ ਇਹ ਐਕਸਪੋਜ਼ ਹੀ ਨਹੀਂ ਹੋ ਰਹੇ ਵੀ ਇਹ ਆਉਂਦੀ ਕਿੱਥੋਂ, ਕਣਕ ਕਿੱਥੋਂ ਬਣਦੀ ਹੈ ਨਾ।
ਇਹ ਤਾਂ ਹਾਂਜੀ
ਸੋ ਤੁਹਾਡੇ ਜਿਹੜੇ ਐਫਰਟ ਹੈ ਜੀ, ਚਲੋ ਪਰਿਵਾਰ ਦੇ ਵੀ ਹੈ, ਤੁਸੀਂ ਯੰਗਸਟਰਸ ਨੂੰ ਵੀ ਥੋੜਾ ਬਹੁਤਾ ਨਾਲ ਉਹਨਾਂ ਇਨ ਟੱਚ ਰਹਿੰਦੇ ਹੋ ਨਾ ਜੀ, ਤਾਂ ਕਿ ਜੇ ਕੋਈ ਇਨਫੋਰਮੇਸ਼ਨ ਲੈਣੀ ਚਾਹਵੇ।
ਹਾਂਜੀ ਹਾਂਜੀ, ਮੈਂ ਸਾਰਿਆਂ ਨਾਲ। ਹਾਂਜੀ,
ਸਰ, ਮੈਨੂੰ ਇਹ ਲੱਗਦਾ ਕਿ ਸਾਡਾ ਮਾਈਂਡਸੈਟ ਗਾਂਹ ਤੱਕ ਜਾਣਾ ਚਾਹੀਦਾ, ਸਾਡੀ ਅਗਲੀ ਜਨਰੇਸ਼ਨ ਤੱਕ।
ਹੁਣ ਪਤਾ ਨਹੀਂ ਲੋਕ ਕਿਸ ਹਿਸਾਬ ਨਾਲ ਲੈਣਗੇ, ਪਰ ਮੈਂ ਤੁਹਾਨੂੰ ਕਹਿਣਾ ਵੀ ਅਸੀਂ ਉਸ ਬਾਬੇ ਦੀ ਔਲਾਦ ਹਾਂ ਜਿਹੜਾ ਸਾਰੀ ਦੁਨੀਆ ਤੇ ਨੌਲੇਜ ਵੰਡਣ ਗਿਆ, ਹਨਾ?
ਹਾਂਜੀ ਹਾਂਜੀ, ਹਾਂ ਬਿਲਕੁਲ ਜੀ। ਹਾਂਜੀ
ਗੁਰੂ ਨਾਨਕ ਦੇਵ ਜੀ ਜਿਹੜੀ ਦੁਨੀਆ ਤੇ ਨੌਲੇਜ ਸ਼ੇਅਰ ਕਰਨ, ਨੌਲੇਜ ਕਲੈਕਟ ਕਰਨ ਤੇ ਨੌਲੇਜ ਵੰਡਣ ਹੀ ਗਏ।
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਉਹ ਵੀ ਕਰਤਾਰਪੁਰ ਖੇਤੀ ਕਰੀ ਜਾਂਦੇ, ਹੋਰ ਤਾਂ ਏਦਾਂ ਕੋਈ ਵੱਡਾ ਕੰਮ ਨਹੀਂ ਸੀ।
ਤੇ ਬੱਚੇ ਪਾਲ ਲੈਂਦੇ ਉਹ ਵੀ?
ਹਾਂ, ਬੱਚੇ ਪਾਲ ਲੈਂਦੇ, ਕਿਉਂਕਿ ਉਹ ਵਿਜ਼ਨਰੀ ਸੀ, ਹਨਾ, ਰੈਵੋਲੂਸ਼ਨਰੀ ਵੀ ਸੀਗੇ, ਉਸ ਕਰਕੇ ਉਹਨੇ ਉਹ ਕੰਮ ਕੀਤਾ।
ਹਾਂਜੀ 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 ਹਾਂਜੀ
ਤੇ ਜੇ ਅਸੀਂ ਗੁਰੂ ਨਾਨਕ ਦੇ ਫਿਲਾਸਫੀ ਨੂੰ ਫਾਲੋ ਕਰਦੇ ਤਾਂ ਸਾਨੂੰ ਇਹ ਕੰਮ ਕਰਨਾ ਚਾਹੀਦਾ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਨਾ? ਮਨੀ ਹੈ ਨਾ, ਉਹ ਤੁਹਾਡਾ ਫੋਰ ਫਰੰਟ ਨਹੀਂ ਹੋਣਾ ਚਾਹੀਦਾ।
ਹਾਂਜੀ
ਉਹ ਲੋੜ ਹੈ, ਉਹਨਾਂ ਦੀ ਤੁਹਾਡੀ ਲੋੜ ਪੂਰੀ ਹੋਣੀ ਚਾਹੀਦੀ ਹੈ, ਪਰ ਜਿੱਥੇ ਤੁਹਾਡੀ ਨੌਲੇਜ ਦੀ ਲੋੜ ਹੈ ਤੇ ਮੂਹਰੇ ਅਗਲੇ ਕੋਲੇ ਤੁਹਾਡੇ ਕੋਲੇ ਪੇ ਕਰਨ ਨੂੰ ਹੈ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਤੁਸੀਂ ਆਪਣੀ ਨੌਲੇਜ ਨੂੰ ਹੈਲਡ ਬੈਕ ਕਰ ਲਓ।
ਹਾਂਜੀ ਹਾਂ।
Then you are not honest, ਆਪਣੇ ਜਿਹੜਾ ਤੁਹਾਡਾ ਪ੍ਰੋਫੈਸ਼ਨ ਆ ਉਹਦੇ ਪ੍ਰਤੀ ਓਨੈਸਟ ਨਹੀਂ ਹੈ।
ਤੇ ਤੁਸੀਂ ਹਿਊਮੈਨਿਟੀ ਦੇ ਐਂਗਲ ਤੋਂ ਫਿਰ ਉਹ ਉੱਥੇ ਗਲਤ ਕੰਮ ਹੋ ਜਾਂਦਾ ਨਾ ਜੀ।
ਹਾਂਜੀ ਹਾਂਜੀ, ਮੈਂ ਤਾਂ ਮੇਰੇ ਨਾਲ ਕੋਈ ਲੜਿਆ ਹੋਵੇ ਮੈਂ ਉਹਨੂੰ ਵੀ ਸਲਾਹ ਦੇ ਆਉਂਦਾ ਹੁੰਦਾ, ਕਿਉਂਕਿ ਮੈਂ ਕਿਸੇ ਨੂੰ ਦੁਸ਼ਮਣ ਨਹੀਂ ਸਮਝਦਾ।
ਹਾਂਜੀ ਹਾਂਜੀ ਹਾਂਜੀ। ਬਾਈ ਜੀ ਨੇ ਗੱਲਾਂ ਕਰਨ ਨੂੰ ਸਾਡਾ ਜੀ ਕਰ ਰਿਹਾ, ਸਾਨੂੰ ਪਤਾ ਇਹ ਬਹੁਤ ਲੰਬਾ ਹੋ ਜਾਣਾ, ਤੇ ਕੇਰਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਇਹਨਾਂ ਨਾਲ ਕੁਝ ਹੋਰ ਗੱਲਾਂ ਦੁਬਾਰਾ ਫੇਰ ਕਰਦੇ।